ਗੋਰੇ ਗੋਰੇ ਰੰਗ ਮੁੰਡੇ ਕਰਤੇ ਸ਼ੁਦਾਈ, ਉੱਤੋਂ ਨਜ਼ਰਾਂ ਦੇ ਮਾਰੇ ਐਸੇ ਤੀਰ ਨੇ। ਵੱਡੇ ਵੱਡੇ ਜੱਗ ਉੱਤੇ ਚੌਧਰੀ ਕਹਾਉਣ ਵਾਲੇ ਰਾਂਝੇ ਵਾਂਗੂ ਕਰਤੇ ਫਕੀਰ ਨੇ। ਨੀ ਇੱਕ ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ, ਦੂਜਾ ਚਰਖਾ ਗਲੀ ਦੇ ਵਿੱਚ ਡਾਹ ਲਿਆ। ਨੀ ਤੂੰ ਧੁੱਪ ਲਿਖ ਦੇ ਜਾਂ ਛਾਂ ਲਿਖ ਦੇ, ਤੂੰ ਹਾਂ ਲਿਖ ਦੇ ਜਾਂ ਨਾ ਲਿਖ ਦੇ, ਹਾਂ ਲਿਖ ਦੇ ਚਾਹੇ ਨਾ ਲਿਖ ਦੇ, ਇੱਕ ਖਤ ਸੱਜਣਾ ਵੇ ਸਾਡੇ ਨਾਂ ਲਿਖ ਦੇ। ਤੂੰ ਹਾਂ ਲਿਖ ਦੇ ਚਾਹੇ ਨਾ ਲਿਖ ਦੇ, ਹਾਂ ਲਿਖ ਦੇ ਚਾਹੇ ਨਾ ਲਿਖ ਦੇ। ਰੇਹੜੀ ਮੈਂ ਚਲਾਉਂਦਾ ਜੀ ਅਤੇ ਰੇਹੜੀ 'ਤੇ ਆਪਣਾ ਕੰਮਕਾਜ ਕਰਦੇ ਹਾਂ ਜੀ। ਅਤੇ ਬਾਕੀ ਸ਼ੌਕ ਅੰਦਰੋਂ ਪੂਰਾ ਰਿਹਾ ਜੀ ਗਾਉਣ ਦਾ, ਤਮੰਨਾ ਪੂਰੀ ਰਹੀ ਹੈ ਅਤੇ ਬਾਕੀ ਕੋਸ਼ਿਸ਼ ਆਪਣੇ ਵੱਲੋਂ ਜਾਰੀ ਹੈ ਜੀ, ਕਰ ਰਹੇ ਹਾਂ ਜੀ।
ਔਖਾ ਸਮਾਂ ਦੇਖਿਆ ਮਤਲਬ ਬਹੁਤ।
ਜੀ ਮੈਮ, ਹੁਣ ਵੀ ਉਸੇ ਹਾਲਾਤਾਂ 'ਚ ਨੂੰ ਆ ਮੈਮ, ਮੈਂ ਬਿਆਨ ਨਹੀਂ ਕਰ ਸਕਦਾ ਬਸ। ਮੈਂ ਮਤਲਬ ਜਾਂ ਕੋਈ ਸਰੀਏ ਵਗੈਰਾ ਹੋ ਗਏ ਜੀ, ਜਾਂ ਕੋਈ ਆਪਣਾ ਥੈਲੇ ਸੀਮੈਂਟ ਦੇ ਥੈਲੇ ਚੱਕ ਲਏ, ਜਾਂ ਇੱਦਾਂ ਦਾ ਸਮਾਨ ਕੁਛ ਹੋਰ ਦੁਕਾਨਾਂ ਤੋਂ ਸਮਾਨ ਚੱਕ ਕੇ ਮਤਲਬ ਜੀ ਗਾਹਾਂ ਲੈ ਕੇ ਜਾਣਾ। ਇੱਦਾਂ ਹੋ ਜਾਂਦਾ ਕਈ ਵਾਰੀ, ਮਤਲਬ ਕੋਸ਼ਿਸ਼ ਕਰਦੇ ਸੀਗੇ ਵੀ ਮਤਲਬ ਫਲਾਨੀ ਜਗ੍ਹਾ ਪ੍ਰੋਗਰਾਮ ਹੈ ਜੀ, ਚੱਲੀਏ ਯਾਰ ਉੱਥੇ, ਪਰ ਜੇਬ 'ਚ ਪੈਸੇ ਨਹੀਂ ਸੀ ਹੁੰਦੇ ਜੀ, ਪਹੁੰਚ ਨਹੀਂ ਸੀ ਪਾਉਂਦੇ ਜੀ।
ਤੇ ਪਹੁੰਚ ਨਹੀਂ ਪਾਉਂਦੇ।
ਅਤੇ ਫਿਰ ਮਤਲਬ ਇੱਦਾਂ ਚੁੱਪ ਕਰ ਔਰ ਜੇ ਚਲੇ ਵੀ ਜਾਂਦੇ ਸੀ ਜੀ, ਕੋਸ਼ਿਸ਼ ਕਰਦੇ ਸੀ ਕਿ ਸਾਨੂੰ ਟਾਈਮ ਮਿਲ ਜੇ, ਦੋ ਇੱਕ ਗਾਣਾ ਗਾਉਣ ਦਾ ਟਾਈਮ ਮਿਲ ਜੇ ਜੀ, ਪਰ ਨਹੀਂ ਸੀ ਮਤਲਬ ਮੈਂ ਸਾਨੂੰ ਨਹੀਂ ਮੌਕਾ ਵੀ ਨਹੀਂ ਸੀ ਦਿੰਦੇ ਉਹ।
ਮੈਂ ਆਪ ਖਿਡੌਣਾ ਹੁਸਨ ਦਾ, ਵੇਚਦੀ ਫਿਰਾਂ ਖਿਡੌਣੇ, ਮੈਂ ਆਪ ਖਿਡੌਣਾ ਹੁਸਨ ਦਾ। ਕੀ ਆਖਾਂ ਮਜਬੂਰੀ ਏ ਤੈਨੂੰ, ਇਹ ਵੀ ਦਿਨ ਸੀ ਆਉਣੇ, ਮੈਂ ਆਪ ਖਿਡੌਣਾ ਹੁਸਨ ਦਾ।
ਓ ਅਸੀਂ ਜਿਸ ਲਈ ਦੁਨੀਆ ਛੱਡ ਦਿੱਤੀ ਹੜਿਆ, ਅੱਜ ਸਾਨੂੰ ਛੱਡ ਕੇ ਜਾਂਦੇ, ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ ਤੇ ਦਿਲ ਤੋੜ ਕੇ ਮੇਰਾ ਜਾਂਦੇ। ਹਾਏ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ। ਹਾਂ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ। ਬੁੱਲਾਂ ਸਾਡਿਆਂ ਦੇ ਹਾਸੇ, ਬੁੱਲਾਂ ਸਾਡਿਆਂ ਦੇ ਹਾਸੇ ਮੋੜਨੇ ਤੂੰ ਭੁੱਲੀ, ਸਾਡੇ ਪਿਆਰ ਦਾ ਹਸੀਨ ਇੱਕ ਦੌਰ ਵੀ ਪਿਆ ਏ। ਸਾਡਾ ਤੇਰੇ ਕੋਲ ਸਮਾਂ, ਸਾਡਾ ਤੇਰੇ ਕੋਲ ਸਮਾਨ ਅਜੇ ਹੋਰ ਵੀ ਪਿਆ ਏ। ਸਾਡਾ ਤੇਰੇ ਕੋਲ ਸਮਾਂ, ਸਾਡਾ ਤੇਰੇ ਕੋਲ ਸਮਾਂ।
ਇਸ ਆਵਾਜ਼ ਨੂੰ ਤੁਸੀਂ ਸਾਡੇ ਚੈਨਲ ਤੇ ਪਹਿਲਾਂ ਵੀ ਸੁਣ ਚੁੱਕੇ ਹੋ। ਇਹ ਨੇ Sikander Laddi. ਸਿਕੰਦਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ ਜੀ, thank you ma'am. ਮੈਂ ਬਹੁਤ ਬਹੁਤ ਸਵਾਗਤ ਕਰਦਾ ਤੇ ਮੈਂ ਤਹਿ ਦਿਲੋਂ ਸ਼ੁਕਰੀਆ ਕਰਦਾ ਜਗਬਾਣੀ ਚੈਨਲ ਵਾਲੇ ਮੇਰੇ ਵੀਰਾਂ ਦਾ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ
ਸੋ ਸਿਕੰਦਰ, ਤੁਹਾਡੀ ਵੀਡੀਓ ਸਾਨੂੰ ਮਿਲੀ, ਅਸੀਂ ਚਲਾਈ, ਲੋਕਾਂ ਨੇ ਪਸੰਦ ਕੀਤੀ ਹੈ ਨਾ?
ਜੀ।
ਤੁਹਾਨੂੰ ਵੀ ਕਾਫੀ ਕਾਲਸ ਆਈਆਂ ਉਸ ਵੀਡੀਓ ਕਰਕੇ।
ਜੀ ਬਹੁਤ ਪਿਆਰ ਮਿਲ ਰਿਹਾ ਸਭ ਦਾ, ਬਹੁਤ ਜ਼ਿਆਦਾ ਪਿਆਰ ਮਿਲਿਆ ਜੀ। ਤੇ ਕਾਲਸ ਮੈਨੂੰ ਆ ਰਹੀਆਂ ਨੇ, ਚੰਡੀਗੜ੍ਹ ਤੋਂ ਵੀ ਆਈਆਂ ਜੀ, ਬਾਹਰੋਂ ਵੀ, ਮਤਲਬ ਦੇਸ਼ਾਂ ਵਿਦੇਸ਼ਾਂ ਤੋਂ ਵੀ ਫੋਨ ਆਏ ਜੀ। ਤੇ ਮੈਂ ਬੜਾ ਰਿਣੀ ਹਾਂ ਇਸ ਚੈਨਲ ਦਾ ਜੀ, ਬਹੁਤ ਧੰਨਵਾਦ ਕਰਦਾ ਜੀ। ਬਹੁਤ ਵਧੀਆ ਲੱਗ ਰਿਹਾ ਜੀ ਮੈਨੂੰ ਤੇ ਮੇਰੀ ਵੀਡੀਓ ਵਾਇਰਲ ਹੋਈ ਜੀ।
ਪਰ ਅੱਜ ਅਸੀਂ ਸਿਕੰਦਰ ਕੋਲ ਆਏ ਹਾਂ, ਸਿਰਫ ਉਸ ਵੀਡੀਓ ਕਰਕੇ ਨਹੀਂ ਆਏ ਹਾਂ ਔਰ ਨਾ ਹੀ ਸਿਕੰਦਰ ਦਾ ਸਫ਼ਰ ਉਸ ਵੀਡੀਓ ਤੋਂ ਸ਼ੁਰੂ ਹੋਇਆ। ਇਹਨਾਂ ਦਾ ਸਫ਼ਰ ਜ਼ਿੰਦਗੀ ਦਾ, ਗਾਇਕੀ ਦਾ, ਜਦੋਂ ਨਿੱਕੇ ਸੀ, ਮੈਨੂੰ ਲੱਗਦਾ 8 ਸਾਲ ਦੇ ਸੀਗੇ ਉਦੋਂ ਤੋਂ ਸ਼ੁਰੂ ਹੋਇਆ।
ਜੀ ਜੀ
2008 ਜਾਂ 9 ਦੇ ਵਿੱਚ ਇਹਨਾਂ ਨੇ ਇੱਕ Reality Show ਦੇ ਵਿੱਚ ਵੀ ਹਿੱਸਾ ਲਿਆ, ਜਿੱਥੇ ਮੇਗਾ ਆਡੀਸ਼ਨਸ 'ਚ। ਉਸ ਤੋਂ ਬਾਅਦ ਇਹਨਾਂ ਦੇ ਅੱਗੇ ਜਾਣ ਦਾ ਸਬਬ ਨਹੀਂ ਬਣਿਆ। ਉਸ ਤੋਂ ਬਾਅਦ ਇੱਕ ਵਾਰ ਮੈਨੂੰ ਲੱਗਦਾ ਹੋਰ ਕੋਸ਼ਿਸ਼ ਕੀਤੀ ਹੈ। ਸੋ ਇਹਨਾਂ ਨੇ ਸਟਰਗਲ ਬਹੁਤ ਕੀਤਾ ਹੈ ਹੁਣ ਤੱਕ। ਮੈਨੂੰ ਲੱਗ ਰਿਹਾ ਹਜੇ ਵੀ ਜਿਹੜਾ ਸਟਰਗਲ ਚੱਲ ਹੀ ਰਿਹਾ ਹੈ ਇਸ ਇੰਡਸਟਰੀ ਦੇ ਵਿੱਚ ਸੈਟਲ ਹੋਣ ਦਾ, ਆਪਣਾ ਨਾਮ ਬਣਾਉਣ ਦਾ। ਸੋ ਸਿਕੰਦਰ, ਕੀ ਲੱਗਦਾ ਹੈ ਕਿ ਹੁਣ ਤੱਕ ਇੰਨਾ ਲੰਬਾ ਚਿਰ ਤੁਹਾਨੂੰ ਹੋ ਗਿਆ ਇਸ ਲਾਈਨ ਦੇ ਵਿੱਚ, ਹੈ ਨਾ, ਗਾਇਕੀ ਦੇ ਵਿੱਚ, ਕੀ ਲੱਗਦਾ ਹੁਣ ਤੱਕ ਸਿਕੰਦਰ ਦਾ ਕੀ ਬਣਿਆ ਇਸ ਕਿੱਤੇ ਦੇ ਵਿੱਚ?
ਜੀ ਮੈਮ, ਮੈਂ ਸਟਰਗਲ ਸ਼ੁਰੂ ਤੋਂ ਹੀ ਕਰਦਾ ਆ ਰਿਹਾ ਜੀ। ਤੇ ਮੈਂ Reality Show ਦੇ ਵਿੱਚ ਵੀ ਮੈਂ ਆਡੀਸ਼ਨ ਦਿੱਤਾ ਸੀ, ਉੱਥੇ ਸਿਲੈਕਟ ਮਤਲਬ ਹੋਇਆ ਸੀ ਤੇ ਉੱਥੇ ਵੀ ਗਾਇਆ ਜੀ ਮੈਨੇ।
ਹੂੰ
ਤੇ ਮੈਮ ਉਸ ਤੋਂ ਬਾਅਦ ਦੇ ਵਿੱਚ ਮੈਂ ਐਜ਼ ਆ ਮਤਲਬ ਜਾਗਰਣ ਪਾਰਟੀ ਦੇ ਨਾਲ ਚਲੇ ਜਾਣਾ ਜਾਂ ਕਿਸੇ ਹੋਰ ਕਵਾਲੀ ਪਾਰਟੀ ਦੇ ਨਾਲ ਚਲੇ ਜਾਣਾ ਜੀ, ਇਸ ਤਰ੍ਹਾਂ ਮਤਲਬ ਗਾਉਂਦਾ ਆ ਰਿਹਾ ਸ਼ੁਰੂ ਤੋਂ ਜੀ।
ਹੂੰ ਹੂੰ
ਤੇ ਹਲੇ ਤੱਕ ਮੈਂ ਸਟਰਗਲ ਹੀ ਕਰ ਰਿਹਾ। ਤੇ
ਇੰਨਾ ਚਿਰ ਹੋ ਗਿਆ, ਇੰਨੇ ਸਾਲ ਹੋ ਗਏ, ਸਟਰਗਲ ਚੱਲ ਰਿਹਾ।
ਜੀ ਮੈਮ, ਹਲੇ ਸਟਰਗਲ ਹੀ ਚੱਲ ਰਿਹਾ ਤੇ ਹਲੇ ਕੋਈ ਮਤਲਬ ਮੇਨ ਮੈਨੂੰ ਪਲੇਟਫਾਰਮ ਨਹੀਂ ਮਿਲਿਆ ਹਲੇ, ਜੋ ਮੇਰੇ ਦਿਲ ਨੂੰ ਜੋ ਮਤਲਬ ਚਾਹੀਦਾ ਸੀ, ਜੋ ਮੇਨ ਮੈਨੂੰ ਜਗ੍ਹਾ ਚਾਹੀਦੀ ਸੀ, ਉਹ ਹਲੇ ਤੱਕ ਮੈਨੂੰ ਪਲੇਟਫਾਰਮ ਮੈਂ ਨਹੀਂ ਮਿਲਿਆ ਤੇ ਮੈਂ ਹਲੇ ਸਟਰਗਲ ਹੀ ਕਰ ਰਿਹਾ। ਤੇ ਐਜ਼ ਆ ਤੇ ਬਾਕੀ ਮੈਮ ਮੈਂ ਹੁਣ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਕਬੀਲਦਾਰ ਘਰਾਂ ਦੇ ਬੱਚੇ ਆ ਤੇ ਕੰਮਕਾਰ ਵੀ ਚੱਲ ਰਿਹਾ ਜੀ ਨਾਲ ਨਾਲ, ਮੈਂ ਫੈਕਟਰੀ ਦੇ ਵਿੱਚ ਵੀ ਕੰਮ ਕਰ ਰਿਹਾ।
ਫੈਕਟਰੀ ਕਿਸ ਚੀਜ਼ ਦੀ ਜਿੱਥੇ ਕੰਮ ਕਰਦੇ ਹੋ?
ਮੈਮ ਇੱਥੇ ਆਪਣੇ ਚੰਨੋ ਫੈਕਟਰੀ ਹੈ ਜੀ ਸਾਡੇ ਪਿੰਡ ਦੇ ਲਾਗੇ, ਉੱਥੇ ਮੈਮ ਚਿਪਸ ਦੀ ਫੈਕਟਰੀ ਹੈ ਜੀ, ਉੱਥੇ ਮੈਂ ਕੰਮ ਕਰਦਾ ਰਿਹਾ ਜੀ।
ਹੂੰ ਹੂੰ
ਤੇ ਬਾਕੀ ਹੁਣ ਮੈਂ ਮਤਲਬ ਰੇਹੜੀ ਮੈਂ ਚਲਾਉਂਦਾ ਜੀ, ਤੇ ਰੇਹੜੀ 'ਤੇ ਆਪਣਾ ਕੰਮਕਾਜ ਕਰਦੇ ਹਾਂ ਜੀ।
ਹੂੰ
ਤੇ ਬਾਕੀ ਸ਼ੌਕ ਅੰਦਰੋਂ ਪੂਰਾ ਰਿਹਾ ਜੀ ਗਾਉਣ ਦਾ, ਤਮੰਨਾ ਪੂਰੀ ਰਹੀ ਹੈ ਤੇ ਬਾਕੀ ਕੋਸ਼ਿਸ਼ ਆਪਣੇ ਵੱਲੋਂ ਜਾਰੀ ਹੈ ਜੀ, ਕਰ ਰਹੇ ਹਾਂ ਜੀ।
ਇਹ ਜਿਹੜਾ ਇਹ ਤੁਹਾਨੂੰ ਸ਼ੌਕ ਹੈ, ਇਹ ਤੁਹਾਨੂੰ ਤੁਹਾਡੀ ਮਾਤਾ ਜੀ ਤੋਂ ਮਿਲਿਆ ਸੀ?
ਜੀ ਬਿਲਕੁਲ ਜੀ ਬਿਲਕੁਲ। ਮੇਰੇ ਮਾਤਾ ਜੀ ਪਹਿਲਾਂ ਵਧੀਆ, ਬਹੁਤ ਵਧੀਆ Singer ਨੇ ਜੀ, ਬਹੁਤ ਵਧੀਆ ਗਾਉਂਦੇ ਸੀਗੇ। ਤੇ ਪਹਿਲਾਂ ਜਦੋਂ ਹੁੰਦਾ ਸੀਗਾ ਸਮਾਂ ਵੀ ਸਕੂਲ ਦੇ ਵਿੱਚ ਵੀ ਉਹਨਾਂ ਨੂੰ ਕਾਫੀ ਉਹਨਾਂ ਨੇ ਨਾਮ ਆਪਣਾ ਗਾਉਣ ਦੇ ਉਹਦੇ 'ਤੇ ਬਣਾਇਆ। ਤੇ ਉਹਨਾਂ ਦੇ ਘਰ ਦੇ ਵਿੱਚੋਂ ਹੀ ਮਤਲਬ ਜੋ ਵੱਡੇ ਸੀਗੇ ਉਹਨਾਂ ਨੇ ਉਹਨਾਂ ਨੂੰ ਰੋਕਿਆ ਵੀ ਨਹੀਂ, ਆਪਾਂ ਨੇ ਗਾਉਣਾ ਨਹੀਂ ਹੈ, ਮਨਜ਼ੂਰੀ ਨਹੀਂ ਦਿੱਤੀ।
ਮਨਜ਼ੂਰੀ ਨਹੀਂ ਦਿੱਤੀ।
ਤੇ ਉਹ ਮੈਮ ਉਹਨਾਂ ਨੇ ਆਪਣੀ ਛਵੀ ਮੇਰੇ 'ਚ ਦੇਖੀ, ਉਹਨਾਂ ਨੇ ਉਹ ਆਪਣੀ ਛਵੀ ਮੇਰੇ 'ਚ ਦੇਖੀ ਤੇ ਮੈਨੂੰ ਕੁਦਰਤੀ ਬਸ ਮੈਂ ਇੱਕ ਆਪਣੇ ਉਸਤਾਦ ਲੋਕ ਸਰਦੂਲ ਸਿਕੰਦਰ ਖਾਨ ਸਾਹਿਬ ਜੀ, ਮੈਂ ਉਹਨਾਂ ਨੂੰ ਸ਼ੁਰੂ ਤੋਂ ਹੀ ਸੁਣਦਾ ਆਉਂਦਾ ਤੇ ਮੈਂ ਉਹਨਾਂ ਨੂੰ ਹੀ ਗਾਉਣ ਦੀ ਕੋਸ਼ਿਸ਼ ਕਰਦਾ ਸੀ।
ਹੂੰ ਹੂੰ
ਤੇ ਹੁਣ ਤੱਕ ਮੈਂ ਉਹਨਾਂ ਦਾ ਮੈਂ ਬੜਾ ਰਿਣੀ ਹਾਂ, ਧੰਨਵਾਦ ਕਰਦਾ ਕਿ ਮੇਰੀ ਵੀਡੀਓ ਵਾਇਰਲ ਹੋਈ, ਮੇਰੀ ਵੀਡੀਓ ਨੂੰ ਇੰਨਾ ਪਿਆਰ ਸਨਮਾਨ ਸਤਿਕਾਰ ਦਿੱਤਾ ਗਿਆ ਜੀ, ਤੇ ਇਹਦਾ ਸਾਰਾ ਕ੍ਰੈਡਿਟ ਮੇਰੇ ਉਸਤਾਦ ਲੋਕ ਸਰਦੂਲ ਸਿਕੰਦਰ ਖਾਨ ਸਾਹਿਬ ਜੀ ਨੂੰ ਜਾਂਦਾ ਜੀ।
ਹੂੰ
ਇਸ ਤਰ੍ਹਾਂ ਦਾ ਕੁਛ।
ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸਰਦੂਲ ਸਿਕੰਦਰ ਜੀ ਨੂੰ ਤੁਸੀਂ ਬਹੁਤ ਸੁਣਿਆ ਹੈ ਨਾ, ਉਹਨਾਂ ਦਾ ਗੀਤ ਹੀ ਗਾਇਆ ਜਿਹੜਾ ਲੋਕਾਂ ਨੇ ਪਸੰਦ ਵੀ ਕੀਤਾ ਹੈ ਨਾ, ਤੇ ਕਦੀ ਉਹਨਾਂ ਨਾਲ ਸੰਗਤ ਕਰਨ ਦਾ ਮੌਕਾ ਮਿਲਿਆ ਸੀ ਜਦੋਂ ਉਹ ਸੀਗੇ ਇੱਥੇ ਇਸ ਦੁਨੀਆ ਵਿੱਚ?
ਜੀ ਜੀ ਬਿਲਕੁਲ ਜੀ ਮੈਮ, ਬਿਲਕੁਲ ਜੀ। ਮੈਂ ਉਹਨਾਂ ਦੇ ਵੱਡੇ ਬ੍ਰਦਰ ਉਸਤਾਦ ਲੋਕ ਭਰਪੂਰ ਅਲੀ ਖਾਨ ਸਾਹਿਬ ਜੀ, ਮੈਂ ਉਹਨਾਂ ਦੇ ਘਰ ਮੈਮ 4-5 ਮਹੀਨੇ ਮੈਂ ਰਿਹਾ ਜੀ ਤੇ ਸਰਦੂਲ ਸਿਕੰਦਰ ਖਾਨ ਸਾਹਿਬ ਦੇ ਪ੍ਰੋਗਰਾਮ 'ਤੇ ਵੀ ਗਏ ਜੀ। ਤੇ ਉਸ ਤੋਂ ਬਾਅਦ ਜੀ ਉਹਨਾਂ ਦੇ ਸੰਗਤ ਉਹਨਾਂ ਦੇ ਘਰ 'ਚ ਹੋਈ ਜੀ ਤੇ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਆਪਣਾ ਹੱਥ ਮੇਰੇ ਸਿਰ 'ਤੇ ਰੱਖਿਆ ਤੇ ਕਿਹਾ ਬੇਟਾ ਕੋਈ ਗੱਲ ਨਹੀਂ, ਸਾਡਾ ਆਸ਼ੀਰਵਾਦ ਤੇਰੇ ਸਿਰ 'ਤੇ ਹੈ।
ਹੂੰ
ਤੇ ਮੈਂ ਉਹਨਾਂ ਨੂੰ ਮਤਲਬ ਸ਼ੁਰੂ ਤੋਂ ਹੀ ਉਹਨਾਂ ਨੂੰ ਮੈਂ ਗਾਉਣ ਦੀ ਪ੍ਰੈਕਟਿਸ ਕਰਦਾ ਰਿਹਾ ਤੇ ਗਾਉਂਦਾ ਰਿਹਾ ਉਹਨਾਂ ਨੂੰ ਸ਼ੁਰੂ ਤੋਂ ਹੀ।
ਤੇ ਇਹ ਜਿਹੜੀ ਮੁਲਾਕਾਤ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਦੇ ਘਰ ਦੇ ਵਿੱਚ ਹੋਈ ਸੀ, ਇਹ ਕਿਹੜੇ ਸਾਲ ਦੀ ਗੱਲ ਹੈ?
ਇਹ ਮੈਮ ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ ਸੀ 2008 ਦੀ ਸ਼ਾਇਦ ਗੱਲ ਹੈ, 2008 ਜਾਂ 7 ਦੀ ਗੱਲ ਹੈ ਮੈਮ, 2008 ਜਾਂ 7 ਦੀ ਗੱਲ ਹੈ ਜੀ ਇਹ।
ਅੱਛਾ, ਜਿਹੜੇ ਸੀਜ਼ਨ ਦੇ ਵਿੱਚ ਤੁਸੀਂ ਗਏ ਸੀ, ਜਿਸ Reality Show ਦੀ ਅਸੀਂ ਗੱਲ ਕਰ ਰਹੇ ਹਾਂ ਕਿ ਤੁਸੀਂ ਗਏ ਸੀ, ਮੈਗਾ ਆਡੀਸ਼ਨ ਤੋਂ ਬਾਹਰ ਆ ਗਏ ਹੋ, ਉਸ ਸੀਜ਼ਨ ਦੇ ਵਿੱਚ ਬੜੇ ਵੱਡੇ ਵੱਡੇ ਕਲਾਕਾਰ ਅੱਜ ਜਿਨ੍ਹਾਂ ਦਾ ਨਾਮ ਤੂਤੀ ਬੋਲਦੀ ਹੈ ਇੰਡਸਟਰੀ ਦੇ ਵਿੱਚ, ਹੈ ਨਾ, ਗੁਰਨਾਮ ਹੋਣੀ ਹੋ ਗਏ, ਨਿਮਰਤ ਖਹਿਰਾ ਹੋਣੀ, ਹੈ ਨਾ, ਰਣਜੀਤ ਬਾਵਾ ਹੋਣੀ, ਉਹ ਉਸ Reality Show ਤੋਂ ਨਿਕਲਿਆ।
ਜੀ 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 ਬਿਲਕੁਲ ਜੀ ਬਿਲਕੁਲ ਜੀ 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 ਬਿਲਕੁਲ ਬਿਲਕੁਲ ਜੀ ਮੈਮ।
ਤਾਂ ਤੁਹਾਡੇ ਨਾਲ ਮੈਨੂੰ ਲੱਗਦਾ ਕਿ ਜਿਸ ਐਪੀਸੋਡ ਜਾਂ ਸ਼ੋਅ ਦੇ ਲਈ ਜਾਂ ਜਿਸ ਸੀਜ਼ਨ ਦੇ ਲਈ ਤੁਸੀਂ ਗਏ ਸੀਗੇ, ਉਹਦੇ ਵਿੱਚ ਗੁਰਨਾਮ ਹੋਣੀ ਸੀਗੇ, ਹੈ ਨਾ?
ਜੀ ਮੈਮ, ਗੁਰਨਾਮ ਭੁੱਲਰ ਹੋਣੀ ਨਾਲ ਸੀਗੇ ਸਾਡੇ ਤੇ ਦਿੱਲੀ ਮਤਲਬ ਅਸੀਂ ਗਏ ਸੀ ਉਦੋਂ ਤੇ ਗੁਰਨਾਮ ਜੀ ਨਾਲ ਵੀ ਮਤਲਬ ਸੰਗਤ ਹੋਈ ਉੱਥੇ, ਬ੍ਰਦਰ ਮੇਰੇ ਉਹਨਾਂ ਨੇ ਵੀ ਵਧੀਆ ਨਾਮ ਕਮਾ ਲਿੱਤਾ ਜੀ।
ਹੂੰ
ਤੇ ਮੈਂ ਸੀਜ਼ਨ 4 ਦੇ ਵਿੱਚ ਗਿਆ ਸੀ ਵਾਇਸ ਆਫ ਪੰਜਾਬ ਦੇ ਵਿੱਚ।
ਹੂੰ ਕੀ ਕਾਰਨ ਰਹੇ ਕਿ ਅੱਜ ਗੁਰਨਾਮ ਹੋਣੀ ਬਹੁਤ ਵੱਡਾ ਨਾਮ ਹੈ ਇੰਡਸਟਰੀ ਦਾ, ਹੈ ਨਾ?
ਜੀ ਬਿਲਕੁਲ ਜੀ, ਬਿਲਕੁਲ।
ਉਹਨਾਂ ਨੂੰ ਹਰ ਕੋਈ ਜਾਣਦਾ ਹੈ।
ਜੀ
ਸਿਕੰਦਰ ਅਲੀ ਨੂੰ ਤੁਹਾਨੂੰ ਵੀ ਜਿਹੜੇ ਲੋਕ ਜਾਣਦੇ ਆ Sikander Laddi ਨੂੰ, ਪਰ ਫਿਰ ਕੀ ਕਾਰਨ ਹੈ ਕਿ ਓਨੀ ਕਾਮਯਾਬੀ ਨਹੀਂ ਮਿਲ ਪਾਈ?
ਜੀ ਜੀ। ਗੁਰਨਾਮ ਭੁੱਲਰ ਹੋਣੀ ਅਸੀਂ ਮਤਲਬ ਵਾਇਸ ਆਫ ਪੰਜਾਬ ਦੇ ਵਿੱਚ ਅਸੀਂ ਸੀਗੇ ਜੀ।
ਹੂੰ
ਗੁਰਨਾਮ ਭੁੱਲਰ ਨੇ ਵਧੀਆ ਨਾਮ ਕਮਾਇਆ ਮੇਰੇ ਵੀਰ ਨੇ।
ਹੂੰ
ਔਰ ਉਸ ਸ਼ੋਅ ਤੋਂ ਬਾਅਦ ਜਦ ਮੈਂ ਘਰ ਆਇਆ ਜੀ ਆਪਣੇ, ਤੇ ਬਾਕੀ ਜੀ ਘਰ ਦੇ ਹਾਲਾਤ ਮੇਰੇ ਕੁਛ ਇੱਦਾਂ ਦੇ ਸੀਗੇ ਤੇ ਉਹਨਾਂ ਕਰਕੇ ਸਾਡਾ ਮੈਂ ਤੋਂ ਮਤਲਬ ਨਹੀਂ ਮੈਂ ਜ਼ਿਆਦਾ ਉਹ ਹੋ ਸਕਿਆ, ਅਤੇ ਕੰਮਕਾਰ ਵੀ ਜ਼ਰੂਰੀ ਸੀਗੇ ਜੀ, ਅਤੇ ਘਰ ਦੀ ਫਾਈਨੈਂਸ਼ੀਅਲੀ ਹੈਲਥ ਵੀ ਮਤਲਬ ਬਹੁਤ ਜ਼ਿਆਦਾ ਮੈਂ ਪਿੱਛੋਂ ਮੈਂ ਬੜਾ ਕਮਜ਼ੋਰ ਸੀਗਾ ਜੀ। ਅਤੇ ਬਾਕੀ ਕੰਮਕਾਰ ਕਰਦੇ ਰਹੇ ਜੀ। ਗਾਉਣ ਦਾ ਸ਼ੌਕ ਮੈਨੂੰ ਸ਼ੁਰੂ ਤੋਂ ਸੀਗਾ ਜੀ, ਬਟ ਮਤਲਬ ਚੱਲਦਾ ਰਿਹਾ ਦੌਰ ਗਾਉਣ ਦਾ, ਨਿੱਕੇ ਮੋਟੇ ਪ੍ਰੋਗਰਾਮ ਕਰਦਾ ਰਿਹਾ ਜੀ ਮੈਂ ਆਪਣੇ, ਜਿਵੇਂ ਜਾਗਰਣ ਹੋ ਗਏ, ਕਵਾਲੀਆਂ ਹੋ ਗਈਆਂ ਜੀ, ਇਸ ਤਰ੍ਹਾਂ ਦੇ ਨਾਲ ਮਤਲਬ ਜਾਂਦਾ ਰਿਹਾ ਉਹਨਾਂ ਦੇ ਨਾਲ, ਪਾਰਟੀਆਂ ਦੇ ਨਾਲ ਆਪਣਾ ਘਰ ਗੁਜ਼ਾਰਾ ਕਰਦਾ ਰਿਹਾ ਜੀ।
ਹੂੰ ਅੱਛਾ। ਹੂੰ ਮਿਲਦੇ ਸੀ ਸਹੀ ਪੈਸੇ ਜਦੋਂ ਤੁਸੀਂ ਜਾਂਦੇ ਸੀਗੇ ਕਵਾਲੀ?
ਹਾਂਜੀ, ਮੈਂ ਬਸ ਪੈਸੇ 500 600 500 600 ਦੇ ਦਿੰਦੇ, ਦਿਹਾੜੀ ਪੈ ਜਾਂਦੀ ਸੀ ਜੀ ਮਤਲਬ ਪ੍ਰੋਗਰਾਮ ਦੀ।
ਦਿਨ ਦਾ ਦਿਹਾੜੀ ਪੈਂਦੀ ਸੀ ਯਾਨੀ। ਹੂੰ ਤੇ ਮਹੀਨੇ 'ਚ ਕਿੰਨੇ ਸ਼ੋਅ ਮਿਲ ਜਾਂਦੇ ਸੀਗੇ ਇਦਾਂ?
ਕਈ ਵਾਰ ਮੈਂ ਮਹੀਨੇ ਦੇ ਵਿੱਚ ਜੀ ਮਤਲਬ ਨਾਲ ਜਾਂਦੇ ਸੀਗੇ ਸਾਰਿਆਂ ਦੇ, ਇੱਕ ਅੱਧਾ ਮਤਲਬ 2-3 ਸ਼ੋਅ ਕਰ ਲਿਆ ਕਰਨੇ ਨਾਲ ਜੀ। ਬਾਕੀ ਜੀ ਮੈਮ ਤੁਹਾਨੂੰ ਪਤਾ ਹੀ ਹੈ ਵੀ ਕੋਈ ਅੱਗੇ ਆਉਣ ਦਾ ਮੌਕਾ ਮੈਮ ਨਹੀਂ ਮਿਲਿਆ, ਕੋਈ ਸਬੱਬ ਨਹੀਂ ਬਣਿਆ ਅੱਗੇ ਆਉਣ ਦਾ
ਹੂੰ ਕਿ 1500 ਜਾਂ 2000 ਜੇ ਮਹੀਨੇ ਦਾ ਤੁਹਾਨੂੰ ਮਿਲਦਾ ਪਿਆ ਸੀਗਾ, ਉਹਦੇ 'ਚ ਗੁਜ਼ਾਰਾ ਹੁੰਦਾ ਸੀਗਾ ਮਹੀਨੇ ਦਾ?
ਜੀ। ਨਹੀਂ ਮੈਮ, ਨਹੀਂ ਮੈਮ।
ਫਿਰ ਕਿੱਦਾਂ ਤੁਸੀਂ ਹੁਣ ਇਹ ਕੰਮ ਕਦੋਂ ਸ਼ੁਰੂ ਕੀਤਾ? ਜਦੋਂ ਤੁਸੀਂ ਰੇਹੜੀ ਵਗੈਰਾ ਜਾਂ ਫੈਕਟਰੀ ਜਾਂਦੇ ਹੋ, ਉਹ ਕਦੋਂ ਕੰਮ ਸ਼ੁਰੂ ਕੀਤਾ?
ਮੈਨੂੰ ਹੋ ਗਿਆ ਤਕਰੀਬਨ ਜੀ, ਬਸ ਇਹ ਤਾਂ ਕੰਮ ਜੀ ਸ਼ੁਰੂ ਤੋਂ ਕਰਦੇ ਆ ਰਿਹਾ ਜੀ ਮੈਂ। ਅਤੇ ਬਾਕੀ ਹਾਂਜੀ, ਅਤੇ ਮਤਲਬ ਮੈਂ ਫੈਕਟਰੀ ਦੇ ਵਿੱਚ ਮੈਂ Reality Show ਤੋਂ ਬਾਅਦ ਦੇ ਵਿੱਚ ਮੈਂ ਜਦੋਂ ਮੇਰਾ ਨਾਮ ਨਹੀਂ ਮਤਲਬ ਕੋਈ ਨਹੀਂ ਕਿਸੇ ਨੇ ਬਾਂਹ ਫੜੀ ਜਾਂ ਕੋਈ ਮੈਨੂੰ ਸਹਾਰਾ ਨਹੀਂ ਮਿਲਿਆ, ਅਤੇ ਮੈਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਆਪਣਾ ਜੀ।
ਅੱਛਾ, ਸ਼ੁਰੂਆਤ ਤੋਂ ਹੀ। ਤੁਸੀਂ ਕੋਸ਼ਿਸ਼ ਕੀਤੀ ਲੋਕਾਂ ਤੱਕ ਪਹੁੰਚ ਕਰਨ ਦੀ?
ਕੋਸ਼ਿਸ਼ ਮੈंने ਬਹੁਤ ਕੀਤੀ ਪਹੁੰਚਣ ਦੀ ਲੋਕਾਂ ਦੇ ਤੱਕ, ਪਰ ਕੋਈ ਮੂਹਰੋਂ ਮੈਨੂੰ ਕੋਈ ਜ਼ਿਆਦਾ ਮੈਨੂੰ ਉਹ ਨਹੀਂ ਮਿਲਿਆ, ਕਿਸੇ ਦਾ ਸਪੋਰਟ ਨਹੀਂ ਮਿਲੀ ਜ਼ਿਆਦਾ, ਅਤੇ ਘਰ ਦੇ ਮਾੜੇ ਹਾਲਾਤਾਂ ਨੂੰ ਦੇਖਦਿਆਂ ਮੈਨੂੰ ਮਤਲਬ ਕੰਮ ਕਰਨਾ ਪਿਆ ਜੀ।
ਹੂੰ ਘਰ ਦੇ ਵਿੱਚ ਹੋਰ ਕੌਣ-ਕੌਣ ਕਮਾਉਂਦਾ ਹੈ?
ਘਰ ਦੇ ਵਿੱਚ ਮੈਂ, ਮੇਰਾ ਬ੍ਰਦਰ ਹੈ, ਇਹ ਵੀ ਕੰਮ ਕਰਦੇ ਨੇ ਜੀ, ਫਾਦਰ ਸਾਹਿਬ ਨੇ ਜੀ।
ਹੂੰ ਸੇਮ ਕੰਮ ਕਰਦੇ ਤੁਸੀਂ ਸਾਰੇ ਫੈਕਟਰੀ ਦੇ ਵਿੱਚ ਹੀ?
ਹਾਂਜੀ ਹਾਂਜੀ ਹਾਂ ਹਾਂਜੀ, ਭਰਾ ਮੇਰਾ ਫੈਕਟਰੀ 'ਚ ਕੰਮ ਕਰਦਾ ਅਤੇ ਮੈਂ ਰੇਹੜੀ ਚਲਾਉਂਦਾ।
ਅੱਛਾ।
ਹਾਂਜੀ, ਅਤੇ ਬਾਕੀ ਹੋਇਆ ਕਦੇ ਆ ਛੋਟੇ ਮੋਟੇ ਪ੍ਰੋਗਰਾਮ ਆ ਗਏ, ਮਲਵਈ ਗਿੱਧਾ ਆ ਗਿਆ ਜੀ, ਉਹਨਾਂ ਦੇ ਨਾਲ ਚਲੇ ਗਏ।
ਹੂੰ
ਇਸ ਤਰ੍ਹਾਂ ਬਸ ਘਰ ਦਾ ਗੁਜ਼ਾਰਾ ਹੋ ਜਾਂਦਾ ਜੀ, ਬਸ ਚੱਲੀ ਜਾਂਦਾ। 7-8 ਹਜ਼ਾਰ ਰੁਪਇਆ ਚਲੋ ਭਰਾ ਕਰਦਾ ਹੈ ਆਪਣਾ, ਉਹਦਾ ਵੀ ਸ਼ਾਦੀ ਹੋਈ ਹੈ, ਵਿਆਹ ਹੋਇਆ ਵਾ ਜੀ ਉਹਦਾ, ਅਤੇ ਬਾਕੀ ਆਪਣਾ ਕਰੀ ਜਾਂਦੇ ਜੀ, ਛੋਟਾ ਮੋਟਾ ਨਿੱਕੇ ਮੋਟੇ ਕੰਮ ਕਰਕੇ ਆਪਣਾ ਘਰ ਦਾ ਗੁਜ਼ਾਰਾ ਚਲਾਈ ਜਾਂਦੇ ਜੀ।
ਹੂੰ ਹੂੰ ਔਖਾ ਸਮਾਂ ਦੇਖਿਆ ਮਤਲਬ ਬਹੁਤ।
ਜੀ ਮੈਮ, ਹੁਣ ਵੀ ਉਸੇ ਹਾਲਾਤਾਂ 'ਚ ਨੂੰ ਮੈਮ, ਮੈਂ ਬਿਆਨ ਨਹੀਂ ਕਰ ਸਕਦਾ, ਬਸ ਇਹੀ ਕਹਾਂਗਾ ਕਿ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਇਸ ਚੈਨਲ ਵਾਲਿਆਂ ਦਾ ਵੀ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਇਸ ਨਾ ਚੀਜ਼ ਦੀ ਵੀਡੀਓ ਨੂੰ ਵਾਇਰਲ ਕੀਤਾ ਗਿਆ ਔਰ ਇੰਨੇ ਲੋਕਾਂ ਦੇ ਵਿੱਚ ਉਸ ਵੀਡੀਓ ਨੂੰ ਪਹੁੰਚਾਇਆ ਗਿਆ। ਔਰ ਸਭ ਤੋਂ ਵੱਡੀ ਗੱਲ, ਮੇਰੀ ਕੋਈ ਔਕਾਤ ਨਹੀਂ, ਮੇਰੀ ਕੋਈ ਹੈਸੀਅਤ ਨਹੀਂ, ਔਰ ਤੁਹਾਡੇ ਰੱਬ ਜੇ ਸਰੋਤਿਆਂ ਨੇ ਇਸ ਨਾ ਚੀਜ਼ ਨੂੰ ਉਸਤਾਦ ਲੋਕ, ਇੰਟਰਨੈਸ਼ਨਲ ਕਲਾਕਾਰ ਜਨਾਬ ਸਰਦੂਲ ਸਿਕੰਦਰ ਖਾਨ ਸਾਹਿਬ ਜੀ, ਤੁਸੀਂ ਇਸ ਨਿਮਾਣੇ ਜਿਹੇ ਬੰਦੇ ਨੂੰ ਇੰਨਾ ਪਿਆਰ ਦੇ ਕੇ ਉਹਨਾਂ ਦੇ ਕਦਮਾਂ ਦੇ ਵਿੱਚ ਬਿਠਾ ਦਿੱਤਾ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਇਸੇ ਤਰ੍ਹਾਂ ਆਸ ਕਰਦਾ, ਬੇਨਤੀ ਕਰਦਾ ਸਾਰਿਆਂ ਅੱਗੇ ਕਿ ਇਸ ਨਾਚੀਜ਼ ਨੂੰ ਫਰਸ਼ੋਂ ਅਰਸ਼ ਤੇ ਲਿਜਾਣ ਵਾਲੇ ਤੁਸੀਂ ਲੋਕ ਹੋ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ
ਇਹ ਆਡੀਅੰਸ ਹੀ ਹੈ, ਮੈਨੂੰ ਲੱਗਦਾ ਕਿ ਸਾਨੂੰ ਵੀਡੀਓ ਵਧੀਆ ਲੱਗੀ, ਸਾਡੇ ਚੈਨਲ ਨੇ ਉਹ ਚਲਾਈ ਹੈ ਨਾ।
ਜੀ।
ਬਾਕੀ ਆਡੀਅੰਸ ਤਾਂ ਸੀਗਾ ਜਿਹੜੇ ਸੁਣਨ ਵਾਲੇ ਸਰੋਤੇ ਹੈ ਨਾ, ਜਾਂ ਵੇਖਣ ਵਾਲੇ ਜਿਹੜੇ ਲੋਕ ਹੈ, ਉਹਨਾਂ ਨੇ ਤੁਹਾਡੀ ਵੀਡੀਓ ਨੂੰ ਪਸੰਦ ਕੀਤਾ, ਤੁਹਾਡੀ ਆਵਾਜ਼ ਨੂੰ ਪਸੰਦ ਕੀਤਾ, ਤਾਂ ਤੁਸੀਂ ਬਹੁਤ ਲੋਕਾਂ ਤੱਕ ਜਿਹੜੇ ਆ ਪਹੁੰਚੇ ਹੋ, ਹੈ ਨਾ।
ਜੀ।
ਤੁਸੀਂ ਦੱਸਿਆ ਕਿ ਕਾਲਸ ਵੀ ਆਈਆਂ, ਮੈਸੇजेस ਵੀ ਆਏ ਤੁਹਾਨੂੰ, ਹੈ ਨਾ।
ਜੀ ਮੈਮ। ਜੀ।
ਪਿਆਰ ਤੁਹਾਨੂੰ ਖੂਬ ਮਿਲ ਰਿਹਾ ਹੈ।
ਜੀ, ਲੋਕਾਂ ਦਾ ਬਹੁਤ ਪਿਆਰ।
ਉਮੀਦ ਜਾਗੀ ਹੈ ਇੱਕ?
ਉਮੀਦ ਜਾਗੀ ਹੈ ਜੀ, ਉਮੀਦ ਜਾਗੀ ਜੀ, ਇਸ ਤਰ੍ਹਾਂ ਉਮੀਦ ਜਾਗੀ ਜੀ, ਨੀਂਦ ਨਹੀਂ ਆ ਰਹੀ, ਪਰਿਵਾਰ ਨੂੰ ਨੀਂਦ ਨਹੀਂ ਆ ਰਹੀ ਜੀ, ਤੇ ਸਾਰੇ ਇਸ ਤਰ੍ਹਾਂ ਹੋਏ ਪਏ ਨੇ ਵੀ ਤੇਰੀ ਵੀਡੀਓ ਵਾਇਰਲ ਹੋ ਗਈ ਹੈ। ਤੇ ਮੈਨੂੰ ਵੀ ਅੰਦਰੋਂ ਬੜੀ ਖੁਸ਼ੀ ਹੋਈ ਜੀ ਇਸ ਗੱਲ ਦੀ। ਔਰ ਸਭ ਤੋਂ ਮੇਨ ਖੁਸ਼ੀ ਮੈਨੂੰ ਇਸ ਗੱਲ ਦੀ ਹੋਈ ਜੀ, ਮਤਲਬ ਐਡੇ ਵੱਡੇ ਫਨਕਾਰ Singer, ਉਹਨਾਂ ਨੂੰ ਮੈਂ ਕਹਿੰਦਾ ਜੀ ਉਹਨਾਂ ਨੂੰ ਕੌਣ ਗਾਣਾ ਪਸੰਦ ਨਹੀਂ ਕਰਦਾ, ਔਰ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਇਸ ਨਾਚੀਜ਼ ਦੇ ਉਹ ਗਾਣੇ ਨੂੰ, ਇਸ ਨਾਚੀਜ਼ ਦੀ ਗਾਈ ਹੋਈ ਮੇਰੀ ਗਾਇਕੀ ਨੂੰ ਲੋਕਾਂ ਨੇ ਪਸੰਦ ਕੀਤਾ। ਮੈਨੂੰ ਬੜੀ ਖੁਸ਼ੀ ਹੈ ਜੀ ਇਸ ਗੱਲ ਦੀ।
ਜਿੱਥੇ ਲੋਕ ਇਹ ਕਹਿ ਰਹੇ ਫੋਨ ਕਰਕੇ ਕਿ ਤੁਹਾਡੀ ਵੀਡੀਓ ਵੇਖੀ, ਵਧੀਆ ਲੱਗੀ, ਹੈ ਨਾ, ਉੱਥੇ ਤੁਹਾਨੂੰ ਉਹਨਾਂ ਲੋਕਾਂ ਦੇ ਵੀ ਫੋਨ ਆ ਰਹੇ ਜਿਹੜੇ ਤੁਹਾਨੂੰ ਅੱਗੇ ਕੰਮ ਦੇ ਲਈ ਤੁਹਾਨੂੰ ਸਪੋਰਟ ਕਰ ਰਹੇ ਨੇ ਕਿ ਨਹੀਂ ਆਈ ਅਜੇ ਤੱਕ ਕੋਈ ਕਾਲ?
ਜੀ ਜੀ ਜੀ। ਨਹੀਂ ਮੈਮ, ਇਸ ਤਰ੍ਹਾਂ ਨਹੀਂ ਕਿਸੇ ਦਾ ਫੋਨ ਆਇਆ ਮੈਨੂੰ।
ਅੱਛਾ, ਆਫਰ ਹਜੇ ਤੱਕ ਇੱਦਾਂ ਦੀ ਕੋਈ ਨਹੀਂ ਹੈ।
ਬਾਕੀ ਆਫਰ ਹਾਲੇ ਤੱਕ ਕੋਈ ਨਹੀਂ ਜੀ ਮੈਨੂੰ, ਮਤਲਬ ਇੰਡਸਟਰੀ ਵੱਲੋਂ ਕੋਈ ਆਫਰ ਨਹੀਂ ਜੀ ਆਈ ਹਲੇ। ਔਰ ਇੰਨਾ ਕਿ ਜੀ ਮਤਲਬ ਜੋ ਆਪਣੇ ਭਰਾ ਮੈਨੂੰ ਜਾਣਦੇ ਨੇ, ਉਹ ਮੈਨੂੰ ਵਧਾਈ ਜ਼ਰੂਰ ਦੇ ਰਹੇ ਨੇ। ਸਾਰੇ ਇੱਦਾਂ ਕਹਿ ਰਹੇ ਨੇ ਕਿ ਯਾਰ ਬਹੁਤ ਵਧੀਆ ਗਾਇਆ ਤੈਨੇ ਤੇ ਤੈਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਜ਼ਿਆਦਾ ਉਹ ਮੇਰਾ ਪਿਆਰ ਕਰ ਰਹੇ ਨੇ ਤੇ ਮੈਨੂੰ ਅੱਗੇ ਲਈ ਵਧੀਆ ਐਪਰੀਸ਼ੀਏਟ ਕਰ ਰਹੇ ਨੇ ਜੀ ਸਾਰੇ। ਉਹਨਾਂ ਦਾ ਮੈਨੂੰ ਮਤਲਬ ਵਧਾਈ ਪਾਤਰ ਤੌਰ 'ਤੇ ਮਤਲਬ ਮੈਨੂੰ ਫੋਨ ਆਏ ਨੇ ਸਾਰਿਆਂ ਦੇ, ਪਰ ਇੰਡਸਟਰੀ ਵੱਲੋਂ ਜੀ ਹਲੇ ਮੈਨੂੰ ਕੋਈ ਫੋਨ ਨਹੀਂ ਆਇਆ।
ਵੈਸੇ ਚੜ੍ਹਦੀ ਕਲਾ ਵਿੱਚ ਰਹਿੰਦੇ ਹੋ ਹਮੇਸ਼ਾ?
ਬਸ ਜੀ ਮਾਲਕ ਦੀ ਰਜ਼ਾ 'ਚ ਰਹਿੰਦੇ ਹਾਂ ਜੀ, ਉਹਨਾਂ ਦਾ ਨਾਮ ਜਪਦੇ ਹਾਂ, ਉਹਨਾਂ ਦਾ ਨਾਮ ਲੈਂਦੇ ਰਹਿੰਦੇ ਹਾਂ ਜੀ, ਬਸ ਉਹਨਾਂ ਦੀ ਰਜ਼ਾ 'ਚ ਰਹਿੰਦੇ ਹਾਂ ਜੀ।
ਜਦੋਂ ਰੇਹੜੀ ਤੇ ਕੰਮ ਕਰਦੇ ਹੋ ਜਾਂ ਆਪਣਾ ਸਮਾਨ ਲੈ ਕੇ ਜਾਂਦੇ ਹੋ ਵੇਚਣ, ਕੀ ਸਮਾਨ ਵੇਚਦੇ ਹੋ ਤੁਸੀਂ?
ਜੀ ਜੀ ਜੀ।
ਆਪਣਾ ਸਬਜ਼ੀ ਵਗੈਰਾ ਵੇਚਦੇ?
ਮੈਮ ਸਬਜ਼ੀ ਵਗੈਰਾ ਨਹੀਂ, ਮੈਂ ਮਤਲਬ ਜਾਂ ਕੋਈ ਸਰੀਏ ਵਗੈਰਾ ਹੋ ਗਏ ਜੀ, ਜਾਂ ਕੋਈ ਆਪਣਾ ਥੈਲੇ ਸੀਮੈਂਟ ਦੇ ਥੈਲੇ ਚੱਕ ਲਏ, ਜਾਂ ਇੱਦਾਂ ਦਾ ਸਮਾਨ ਕੁਛ ਹੋਰ ਦੁਕਾਨਾਂ ਤੋਂ ਸਮਾਨ ਚੱਕ ਕੇ ਮਤਲਬ ਜੀ ਗਾਹਾਂ ਲੈ ਕੇ ਜਾਣਾ, ਇਸ ਤਰ੍ਹਾਂ ਦੇ ਕੰਮ ਕਰਦੇ ਜੀ।
ਅੱਛਾ। ਤੇ ਇਹ ਕੰਮ ਰੋਜ਼ ਤਾਂ ਨਹੀਂ ਆਉਂਦਾ ਹੋਊਗਾ ਕਿ ਰੋਜ਼ ਆਉਂਦਾ ਹੈ?
ਨਹੀਂ ਜੀ, ਰੋਜ਼ ਤਾਂ ਨਹੀਂ ਆਉਂਦਾ, ਬਟ ਜਾਂਦੇ ਜੀ, ਗੇੜਾ ਤਾਂ ਆਪਣਾ ਜ਼ਰੂਰੀ ਹੈ ਜੀ ਲਾਉਣਾ, ਮਤਲਬ ਮੰਡੀ ਚਲੇ ਜਾਂਦੇ ਹਾਂ, ਸਬਜ਼ੀ ਵਗੈਰਾ ਲੱਦ ਕੇ ਉੱਥੋਂ ਕਿਤੇ ਹੋਰ ਪਹੁੰਚਾਉਣੀ, ਇਸ ਤਰ੍ਹਾਂ ਮਤਲਬ ਚੱਲੀ ਜਾਂਦਾ ਜੀ। ਮਤਲਬ ਸ਼ਾਮ ਤੱਕ ਦਾ ਜੀ 400-500 ਰੁਪਇਆ ਬਣ ਜਾਂਦਾ ਜੀ।
ਇੰਨੀ ਸੁਰੀਲੀ ਆਵਾਜ਼ ਹੈ, ਖੁਦ ਨੂੰ ਵੀ ਹੁੰਦਾ ਹੈ ਕਿ ਇੱਕ ਗੁਣ ਤਾਂ ਹੈਗਾ ਮੇਰੇ ਕੋਲ, ਪਰ ਉਹ ਲੋਕਾਂ ਤੱਕ ਪਹੁੰਚ ਨਹੀਂ ਪਾ ਰਿਹਾ, ਕੋਈ ਜ਼ਰੀਆ ਨਹੀਂ ਮਿਲ ਪਾ ਰਿਹਾ। ਮਹਿਸੂਸ ਕਰਦੇ ਹੋਏ?
ਬਸ ਮੈਂ ਮਹਿਸੂਸ ਤਾਂ ਮੈਮ ਬਹੁਤ ਕਰਦੇ ਹਾਂ, ਬਾਕੀ ਉਸ ਮਾਲਕ ਦੀ ਰਜ਼ਾ, ਉਹਦੀ ਰਜ਼ਾ 'ਚ ਰਹਿਣਾ ਵੀ ਮੇਨ ਗੱਲ ਹੈ ਜੀ। ਬਾਕੀ ਦੁਆ ਅੰਦਰੋਂ ਇਹੀ ਰਹਿੰਦੀ ਹੈ, ਉਮੀਦ ਇਹੀ ਰਹਿੰਦੀ ਵੀ ਕਦੇ ਤਾਂ ਉਹ ਮਾਲਕ ਸੁਣੂਗਾ, ਕਦੇ ਤਾਂ ਉਹ ਮਾਲਕ ਸੁਣੂਗਾ, ਕਦੇ ਤਾਂ ਉਹ ਮਾਲਕ ਕਦੇ ਵਿਹੜੇ ਆਊਗਾ।
ਹੂੰ।
ਜਦੋਂ ਵੀ ਅਸੀਂ ਸਿਕੰਦਰ ਵਰਗੇ ਕਲਾਕਾਰਾਂ ਨਾਲ ਮਿਲਦੇ ਹਾਂ, ਇੱਕ ਖੁਸ਼ੀ ਵੀ ਹੁੰਦੀ ਹੈ ਕਿ ਇੰਨਾ ਟੈਲੈਂਟ ਹੈਗਾ ਸਾਡੇ ਪੰਜਾਬ ਦੇ ਵਿੱਚ, ਪਰ ਇੱਕ ਇਹ ਵੀ ਚੀਜ਼ ਹੁੰਦੀ ਹੈ ਕਿ ਇੰਨਾ ਜਦੋਂ ਟੈਲੈਂਟ ਹੈਗਾ ਹੈ ਸਾਡੇ ਕੋਲ, ਫਿਰ ਇਹ ਲੋਕਾਂ ਤੱਕ ਪਹੁੰਚ ਕਿਉਂ ਨਹੀਂ ਪਾਉਂਦਾ ਪ੍ਰੋਪਰ? ਜਦੋਂ ਇਹਨਾਂ ਵਰਗੇ ਕਲਾਕਾਰਾਂ ਨੂੰ ਵੇਖਦੇ ਹਾਂ ਤੇ ਰੱਬ ਨੂੰ ਕਹੀਦਾ ਹੈ ਕਿ ਸ਼ਾਇਦ ਵਧੀਆ ਅਸੀਂ ਕਰਮ ਕੀਤੇ ਹੋਣੇ ਹੈ ਕਿ ਇੰਨਾ ਹੈ ਕਿ ਸਾਡੇ ਕੋਲ ਪ੍ਰੋਪਰ ਖਾਣ ਨੂੰ ਰੋਟੀ ਹੈਗੀ ਆ, ਜੋ ਚੀਜ਼ ਦਿਲ ਕਰਦਾ ਉਹ ਲੈ ਲੈਂਦੇ ਆ। ਦੂਜੇ ਪਾਸੇ ਸਿਕੰਦਰ ਹੋਣੀ ਹੈ ਜਿਨ੍ਹਾਂ ਕੋਲ ਇੰਨਾ ਟੈਲੈਂਟ ਹੈ, ਪਰ ਉਹ ਕਹਿ ਰਹੇ ਕਿ ਸਾਡੇ ਕੋਲ ਰੋਜ਼ ਕਮਾਈ ਦਾ ਸਾਧਨ ਵੀ ਨਹੀਂ ਹੈ, ਕਿ ਆਪਾਂ ਜਾਣਾ ਪੈਂਦਾ, ਕੰਮ ਲੱਭਣਾ ਪੈਂਦਾ ਰੋਜ਼ ਜਾ ਕੇ। ਇੰਨਾ ਚਿਰ ਹੋ ਗਿਆ ਤੁਹਾਨੂੰ ਇਸ ਇੰਡਸਟਰੀ ਦੇ ਵਿੱਚ, ਹੈ ਨਾ, ਆਪਣੇ ਆਪ ਤੇ ਮਿਹਨਤ ਕਰਦੇ, ਪਰ ਫਿਰ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਹਜੇ ਤੱਕ ਸਿਰਫ ਇੱਕ ਉਮੀਦ ਹੀ ਹੈ ਕਿ ਹੋਏਗਾ ਕੰਮ, ਹੈ ਨਾ?
ਜੀ। ਉਮੀਦ ਹੀ ਹੈ ਜੀ ਜੀ।
ਘਰਦਿਆਂ ਨੇ ਸਪੋਰਟ ਕੀਤੀ ਹਮੇਸ਼ਾ ਜਾਂ ਉਹਨਾਂ ਨੇ ਕਿਹਾ ਕਿ ਕੋਈ ਹੋਰ ਕੰਮ ਲੱਭ ਲਓ?
ਜੀ, ਘਰ ਵੱਲੋਂ ਤਾਂ ਸਪੋਰਟ ਹੈ ਹੀ ਹੈ, ਪਰ ਮੈਮ ਕੀ ਕਰਿਆ ਜਾਵੇ, ਜਦੋਂ ਘਰ ਦੇ ਮਾੜੇ ਹਾਲਾਤ ਦੇਖਦੇ ਹਾਂ ਤੇ ਮਜਬੂਰਨ ਸਾਨੂੰ ਕੰਮ ਆਪਣਾ ਜੋ ਅਸੀਂ ਕਰ ਰਹੇ ਹਾਂ ਸਾਨੂੰ ਕਰਨਾ ਪੈਂਦਾ ਜੀ।
ਰੋਟੀ ਮਿਲ ਰਹੀ ਹੈ ਦੋ ਟਾਈਮ ਦੀ?
ਬਸ ਉਹ ਸ਼ੁਕਰ ਆ ਮਾਲਕ ਦਾ ਜੀ, ਉਹ ਰੋਟੀ ਦੇ ਰਿਹਾ।
ਚੱਲ ਰਹੀ ਹੈ ਰੋਟੀ?
ਬਸ ਜੀ ਰੋਟੀ ਚੱਲ ਰਹੀ ਹੈ, ਸ਼ੁਕਰ ਆ ਮਾਲਕ ਦਾ। ਰੋਟੀ ਬਸ ਜੀ ਕਮਾਈ ਜਾਂਦੇ ਹਾਂ, ਮਤਲਬ ਕਦੇ ਆ ਨਹੀਂ ਵੀ ਮਤਲਬ ਹੁੰਦਾ ਵੀ ਕਦੇ ਗੇੜਾ ਨਹੀਂ ਲੱਗਿਆ, ਇਸ ਤਰ੍ਹਾਂ ਵੀ ਹੋ ਜਾਂਦਾ ਜੀ। ਮਤਲਬ ਚੱਲੇ ਆ ਗੇੜਾ ਲਾਉਣ ਜੀ, ਕਈ ਵਾਰੀ ਨਹੀਂ ਵੀ ਮਤਲਬ ਦਿਹਾੜੀ ਬਣਦੀ ਜੀ।
ਪਰੇਸ਼ਾਨੀਆਂ ਦਿੰਦੀਆਂ ਇਹ ਚੀਜ਼ਾਂ?
ਪਰੇਸ਼ਾਨੀਆਂ ਬਿਲਕੁਲ ਜੀ ਦਿੰਦੀਆਂ, ਬਿਲਕੁਲ ਦਿੰਦੀਆਂ।
ਜਿਸ ਦਿਨ ਗੇੜਾ ਨਾ ਲੱਗੇ ਉਸ ਦਿਨ ਪਰੇਸ਼ਾਨੀ ਹੁੰਦੀ ਹੋਊਗੀ।
ਨਹੀਂ ਜੀ, ਬਿਲਕੁਲ ਦਿੰਦੀਆਂ ਜੀ, ਬਿਲਕੁਲ ਦਿੰਦੀਆਂ ਜੀ।
ਕੀ
ਕਦੇ ਦੂਸਰੇ ਦਿਨ ਹੋਇਆ ਜੀ, ਕਦੇ ਦੂਸਰੇ ਦਿਨ ਕੰਮ ਕਰ ਲਿਆ ਜਾਂ ਦੂਸਰੇ ਦਿਨ ਮਿਲ ਗਿਆ, ਬਸ ਇਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਜੀ। ਪਰ ਅੰਦਰੋਂ ਇਹ ਉਮੀਦ ਜ਼ਰੂਰ ਹੈ ਜੀ ਕਿ ਮਤਲਬ ਜੋ ਇੱਕ ਥਾਂ ਚਾਹੀਦੀ ਸੀ ਉਹ ਨਹੀਂ ਹਾਲੇ ਤੱਕ ਮਿਲ ਸਕੀ। ਇਹ ਅੰਦਰ ਦਿਲ ਦੇ ਅੰਦਰ ਇਹ ਜ਼ਰੂਰ ਹੈ ਚੱਲਦੀ ਹੈ ਗੱਲ।
ਕਿੱਥੇ ਲੱਗਦਾ ਹੈ ਕਿ ਕਿੱਥੇ ਕਮੀ ਰਹਿ ਗਈ ਹੈ ਕਿ ਨਹੀਂ ਹਜੇ ਤੱਕ ਜਿਹੜੀ ਹੈ ਥਾਂ ਮਿਲ ਪਾ ਰਹੀ ਹੈ ਉਹ?
ਬਸ ਮੈਂ ਮੇਰੇ 'ਚ ਹੀ ਕਮੀ ਹੋਊਗੀ ਕੋਈ, ਮੈਂ ਤਾਂ ਇਹ ਸੋਚਦਾ ਵੀ ਮਾਲਕਾ ਤੇਰਾ ਸ਼ੁਕਰ ਹੈ, ਬਸ ਜਿੱਥੇ ਤੂੰ ਰੱਖਿਆ ਬਸ ਤੇਰੇ ਦਾ ਰਾਜੀ ਹਾਂ
ਜਦੋਂ ਤੁਸੀਂ ਮੈਗਾ ਆਡੀਸ਼ਨ 2008 ਦੀ ਮੈਂ ਗੱਲ ਕਰ ਰਹੀ ਹਾਂ ਕਿ ਜਦੋਂ ਉਦੋਂ ਤੁਸੀਂ ਆਏ ਹੋ, ਮਤਲਬ ਬਾਹਰ ਆਏ ਹੋ, ਉਹਨਾਂ ਨੇ ਉੱਥੇ ਕੀ ਕਾਰਨ ਦੱਸਿਆ ਕਿ ਦੱਸਦੇ ਹੋਣਗੇ ਨਾ ਕਿ ਇਸ ਜਗ੍ਹਾ ਤੇ ਤੁਸੀਂ ਆਪਣੀ ਤੁਹਾਡੀ ਕਮੀ ਹੈ ਇਹਨੂੰ ਪੂਰੀ ਕਰੋ?
ਜੀ। ਜੀ। ਮੈਂ ਜਦੋਂ ਗਾਣਾ ਗਾਇਆ ਸੀ ਜੀ ਉੱਥੇ, ਸਰਦੂਲ ਸਿਕੰਦਰ ਜੀ ਦੇ ਗਾਣਾ ਗਾਇਆ ਸੀ ਜੀ ਮੈਨੇ ਉੱਥੇ ਜੀ, ਇੱਕ ਚਰਖਾ ਗਲੀ ਦੇ ਵਿੱਚ ਡਾਲਿਆ।
ਕਿਹੜਾ ਗਾਇਆ ਸੀ? ਅੱਛਾ।
ਤੇ ਉਸ ਦਿਨ ਮੇਰਾ ਗਲਾ ਬੜਾ ਥੱਕਾ ਸੀਗਾ।
ਹੂੰ
ਮੈਂ ਉਦੋਂ ਮਤਲਬ ਜਦੋਂ ਅਸੀਂ ਗਾਇਆ ਮੈਂ Song ਉੱਥੇ ਮੇਰੇ ਤੋਂ ਪ੍ਰੋਪਰ ਨਹੀਂ ਗਾਇਆ ਗਿਆ, ਤੇ ਉਹਨਾਂ ਨੇ ਐਪਰੀਸ਼ੀਏਟ ਵੀ ਕੀਤਾ ਵੀ ਕੋਈ ਗੱਲ ਨਹੀਂ ਆਵਾਜ਼ ਵੀ ਮਤਲਬ ਤੈਨੂੰ ਅਸੀਂ ਮਤਲਬ ਵਾਈਲਡ ਕਾਰਡ ਐਂਟਰੀ ਦੇ ਰਾਹੀਂ ਤੈਨੂੰ ਕੋਸ਼ਿਸ਼ ਕਰਾਂਗੇ ਵੀ ਤੈਨੂੰ ਅੱਗੇ ਲੈ ਕੇ ਆਉਣ ਦੀ।
ਹੂੰ
ਤੇ ਉਹਨਾਂ ਨੇ ਐਸੀ ਗੱਲ ਨਹੀਂ, ਮੈਨੂੰ ਸਪੋਰਟ ਵਧੀਆ ਉਹਨਾਂ ਨੇ ਕੀਤਾ, ਉਹ ਚੈਨਲ ਤੇ ਮੈਨੂੰ ਲੈ ਕੇ ਵੀ ਗਏ ਉਹ। ਮੈਂ ਧੰਨਵਾਦ ਕਰਦਾ ਮਾਸਟਰ ਸਲੀਮ ਜੀ ਦਾ ਔਰ ਸਚਿਨ ਅਹੂਜਾ ਸਾਹਿਬ ਜੀ ਦਾ, ਉਹਨਾਂ ਨੇ ਵਧੀਆ ਮੈਨੂੰ ਐਪਰੀਸ਼ੀਏਟ ਕੀਤਾ ਉੱਥੇ। ਤੇ ਹੁਣ ਬਾਕੀ ਜੀ ਘਰ ਦੇ ਹਾਲਾਤਾਂ ਦੇ ਕਰਕੇ ਮੈਂ ਇੱਧਰ ਫਸ ਗਿਆ ਜੀ, ਤੁਹਾਨੂੰ ਪਤਾ ਹੀ ਹੈ ਗਰੀਬੀ ਬੰਦੇ ਨੂੰ ਦੱਬ ਲੈਂਦੀ ਹੈ। ਬਸ ਮੈਂ ਜੀ ਆਪਣਾ ਬਾਕੀ ਆਪਣੇ ਕੰਮ ਕਾਰ ਕਰਦਾ ਰਿਹਾ ਜੀ, ਨਹੀਂ ਕੋਸ਼ਿਸ਼ ਕਰ ਸਕਿਆ, ਗਾਹਾਂ ਤੱਕ ਮੈਂ ਨਹੀਂ ਪਹੁੰਚ ਸਕਿਆ ਜੀ। ਐਦਾਂ ਹੋ ਜਾਂਦਾ ਕਈ ਵਾਰੀ, ਮਤਲਬ ਕੋਸ਼ਿਸ਼ ਕਰਦੇ ਸੀਗੇ ਵੀ ਮਤਲਬ ਫਲਾਨੀ ਜਗ੍ਹਾ ਪ੍ਰੋਗਰਾਮ ਹੈ ਜੀ, ਚੱਲੀਏ ਯਾਰ ਉੱਥੇ, ਪਰ ਜੇਬ 'ਚ ਪੈਸੇ ਨਹੀਂ ਸੀ ਹੁੰਦੇ ਜੀ, ਪਹੁੰਚ ਨਹੀਂ ਸੀ ਪਾਉਂਦੇ ਜੀ।
ਤੇ ਪਹੁੰਚ ਨਹੀਂ ਪਾਉਂਦੇ ਸੀ ਉੱਥੇ ਤੱਕ।
ਅਤੇ ਫਿਰ ਮਤਲਬ ਇੱਦਾਂ ਚੁੱਪ ਕਰ, ਔਰ ਜੇ ਚਲੇ ਵੀ ਜਾਂਦੇ ਸੀ ਜੀ, ਕੋਸ਼ਿਸ਼ ਕਰਦੇ ਸੀ ਕਿ ਸਾਨੂੰ ਟਾਈਮ ਮਿਲ ਜੇ, ਦੋ ਇੱਕ ਗਾਣਾ ਗਾਉਣ ਦਾ ਟਾਈਮ ਮਿਲ ਜੇ ਜੀ, ਪਰ ਨਹੀਂ ਸੀ, ਮਤਲਬ ਮੈਂ ਸਾਨੂੰ ਨਹੀਂ ਮੌਕਾ ਵੀ ਨਹੀਂ ਸੀ ਦਿੰਦੇ ਉਹ। ਉਹ ਕਹਿੰਦੇ ਨਹੀਂ ਮਿਲਦਾ ਸੀ ਜੀ, ਨਹੀਂ ਮਿਲਦਾ ਸੀ ਜੀ।
ਅੱਛਾ, ਮੌਕਾ ਵੀ ਨਹੀਂ ਮਿਲਦਾ ਹੁੰਦਾ ਸੀ। ਵਧੀਆ ਆਵਾਜ਼, ਉਹਨਾਂ ਨੂੰ ਪਤਾ ਸੀ ਕਿ ਗਾਉਂਦੇ ਹੋ ਵਧੀਆ ਆਵਾਜ਼ ਹੈ, ਉਸ ਤੋਂ ਬਾਅਦ ਵੀ ਮੌਕਾ ਨਹੀਂ ਦਿੰਦੇ।
ਨਹੀਂ ਜੀ ਮੈਮ।
ਇਹ ਕਾਰਨ ਕੀ ਲੱਗਦਾ ਹੈ, ਇਹਦੇ ਪਿੱਛੇ ਕੀ ਕਾਰਨ ਸੀਗੇ ਕਿ ਮੌਕਾ ਨਹੀਂ ਦਿੱਤਾ ਜਾਂਦਾ ਸੀਗਾ?
ਕਾਰਨ ਮੈਮ ਬਸ ਇਹੀ ਹੋ ਸਕਦਾ ਕਿ ਜੋ ਹੁਣ ਸਾਡੇ ਜੇ ਮੈਮ ਟੈਲੈਂਟ ਤਾਂ ਤੁਹਾਨੂੰ ਪਤਾ ਪੰਜਾਬ 'ਚ ਬਹੁਤ ਜ਼ਿਆਦਾ ਹੈ ਜੀ, ਪਰ ਬਾਕੀ ਬੰਦਾ ਜਦੋਂ ਜਾਂਦਾ ਜੀ ਪ੍ਰੋਗਰਾਮਾਂ 'ਤੇ ਵੀ ਕੋਸ਼ਿਸ਼ ਕਰਦੇ ਜਾਣ ਦੀ ਜੀ, ਉਹ ਬੰਦੇ ਨੂੰ ਜੋ ਟੈਲੈਂਟ ਆ ਉਹਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਜੋ ਵਧੀਆ ਬੰਦਾ ਗਾਉਂਦਾ ਉਹਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਪਿੱਛੇ ਧੱਕਿਆ ਜਾਂਦਾ ਜੀ, ਪਿੱਛੇ ਧੱਕਿਆ ਜਾਂਦਾ ਜੀ ਉਹਨੂੰ।
ਪਿੱਛੇ ਧੱਕਿਆ ਜਾਂਦਾ ਤੁਹਾਨੂੰ ਲੱਗਦਾ? ਤੁਸੀਂ ਸ਼ੁਰੂਆਤ ਤੋਂ ਹੀ ਸਰਦੂਲ ਸਾਹਿਬ ਨੂੰ ਗਾਉਂਦੇ ਆਏ ਹੋ?
ਜੀ ਹਾਂ, ਮੈਂ ਉਹਨਾਂ ਨੂੰ ਹੀ ਗਾਉਂਦਾ ਜੀ, ਮੈਂ ਸਰਦੂਲ ਸਾਹਿਬ ਨੂੰ ਹੀ ਆਪਣਾ ਆਈਡਲ ਮੰਨਦਾ ਜੀ ਅਤੇ ਸ਼ੁਰੂ ਤੋਂ ਹੀ ਉਹਨਾਂ ਨੂੰ ਮੈਂ ਗਾਉਂਦਾ ਆਉਂਦਾ ਜੀ।
ਉਹਨਾਂ ਦੇ ਆਪ ਤਾਂ ਉਹ ਨਹੀਂ ਨੇ ਇਸ ਦੁਨੀਆ ਦੇ ਵਿੱਚ, ਹੈ ਨਾ, ਪਰ ਉਹਨਾਂ ਦੇ ਦੋ ਬੇਟੇ ਨੇ, ਨੂਰੀ ਮੈਮ ਹੈ, ਉਹਨਾਂ ਨਾਲ ਕਦੀ ਮਿਲਣ ਦੀ ਕੋਸ਼ਿਸ਼ ਕੀਤੀ?
ਜੀ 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 ਮੈਮ, ਮੈਂ ਕੋਸ਼ਿਸ਼ ਮੈਂ ਮਿਲਿਆ ਵੀ ਹਾਂ ਅਤੇ ਜਦੋਂ ਆਪਣੇ ਉਹਨਾਂ ਦੇ ਘਰ ਰਹਿੰਦੇ ਸੀ ਭਰਪੂਰ ਜੀ, ਉਹਨਾਂ ਦੇ ਵੱਡੇ ਬ੍ਰਦਰ ਨੇ, ਉਹਨਾਂ ਦੇ ਮੈਂ ਜੀ 4-5 ਮਹੀਨੇ ਉਹਨਾਂ ਦੇ ਘਰ ਰਿਹਾ ਅਤੇ ਬਾਕੀ ਹਾਂਜੀ ਹਾਂਜੀ ਮੈਂ ਨਹੀਂ ਜੀ, ਉਸ ਤੋਂ ਬਾਅਦ ਜੀ ਕਦੇ ਨਹੀਂ ਮਿਲੇ ਜੀ ਮੈਨੂੰ ਉਹ।
ਹੂੰ ਹੂੰ ਉਹ 2008 ਦੇ ਵਿੱਚ ਤੁਸੀਂ ਦੱਸਿਆ ਕਿ ਮਿਲੇ, ਉਸ ਤੋਂ ਬਾਅਦ ਕਦੀ ਕੋਸ਼ਿਸ਼ ਕੀਤੀ? ਅੱਛਾ,
ਹਾਂਜੀ, ਉਸ ਤੋਂ ਬਾਅਦ ਨਹੀਂ ਜੀ ਕਦੇ ਸਾਡਾ ਮਿਲਾਪ ਹੋ ਸਕਿਆ ਅਤੇ ਮੈਂ ਉਹਨਾਂ ਦਾ ਸਤਿਕਾਰ ਕਰਦਾ ਜ਼ਰੂਰ ਅਤੇ ਆਪਣੇ ਤਨੋਂ ਮਨੋਂ ਮੈਂ ਉਹਨਾਂ ਦਾ ਸਤਿਕਾਰ ਜ਼ਰੂਰ ਕਰਦਾ ਸਾਰੇ ਪਰਿਵਾਰ ਦਾ ਜੀ। ਅਤੇ ਮੈਂ ਤਾਂ ਉਹਨਾਂ ਨੂੰ ਆਪਣਾ ਆਈਡਲ ਹੀ ਮੰਨਦਾ ਜੀ, ਉਹਨਾਂ ਦੇ ਪਰਿਵਾਰ ਹੈ ਜੀ ਜੋ ਵੀ, ਮੈਂ ਉਹਨਾਂ ਦਾ ਬਹੁਤ ਮਤਲਬ ਅੰਦਰੋਂ ਤਾਂ ਮੈਂ ਉਹਨਾਂ ਦੀ, ਮੇਰੇ ਲਈ ਇੱਜ਼ਤ ਹੈ ਜੀ ਉਹਨਾਂ ਦੇ ਦਿਲ ਉਹਨਾਂ ਦੇ ਪ੍ਰਤੀ।
ਯਾਦ ਹੈ, ਚੇਤੇ ਹੈ ਜਿਹੜਾ ਗੀਤ ਨਿੱਕੇ ਹੁੰਦੇ ਉਹਨਾਂ ਦਾ ਸਿੱਖਿਆ ਸੀਗਾ, ਗਾਇਆ ਸੀ?
ਹਾਂਜੀ, ਮੈਂ ਨਿੱਕੇ ਹੁੰਦਿਆਂ ਜੀ ਉਹਨਾਂ ਦਾ ਗਾਣਾ ਜੋ ਗਾਉਂਦਾ ਹੁੰਦਾ ਸੀ ਜੀ, ਜਾ ਅੱਖੋਂ ਓਹਲੇ ਹੋ ਜਾਨੀ, ਨਾਲ ਜਸ਼ਨ ਮਨਾ ਲੈ ਗੈਰਾਂ ਦੇ, ਮੈਂ ਕਿਵੇਂ ਸਜਾਵਾਂ ਦਿਲ ਅੜੀਏ, ਜੋ ਲੱਤੜ ਗਈ ਵਿੱਚ ਪੈਰਾਂ ਦੇ। ਮੇਰੀ ਜਿੰਦ ਗਮਾਂ ਦੀਆਂ ਜੇਲਾਂ ਵਿੱਚ ਬਣ ਕੈਦਣ ਘਿਰ ਗਈ, ਕੀ ਕਰੀਏ, ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ, ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ।
Sikander Laddi ਨਾਮ ਕੀ ਸਰਦੂਲ ਸਿਕੰਦਰ ਜੀ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਰੱਖਿਆ? ਵੈਸੇ ਤੁਹਾਡਾ ਨਾਮ ਆਬਾਦ ਅਲੀ ਹੈ।
ਜੀ ਜੀ ਜੀ, ਮੈਂ ਮਤਲਬ ਉਹਨਾਂ ਨੂੰ ਗਾਉਂਦਾ ਸੀ, ਮੇਰੇ ਮਦਰ ਨੇ ਹੀ ਮੇਰਾ ਨਾਂ ਰੱਖਿਆ ਇਹ।
ਅੱਛਾ, Sikander Laddi.
ਹਾਂਜੀ, ਮੇਰੇ ਮੰਮੀ ਜੀ ਨੇ ਨਾਂ ਰੱਖਿਆ, ਕਹਿੰਦੇ ਤੂੰ ਸਿਕੰਦਰ, ਆਪਣਾ ਨਾਮ ਸਿਕੰਦਰ ਲਾਡੀ ਮੇਰਾ ਨਿੱਕਨੇਮ ਹੈ ਜੀ ਛੋਟਾ, ਮੈਨੂੰ ਘਰ ਦੇ ਵਿੱਚ ਸਾਰੇ ਲਾਡੀ ਕਹਿੰਦੇ ਨੇ ਜੀ। ਤੇ ਸਿਕੰਦਰ, ਮੇਰੀ ਮਾਤਾ ਜੀ ਨੇ ਕਿਹਾ ਬੇਟਾ ਤੇਰੇ ਮੂਹਰੇ ਤੂੰ ਸਿਕੰਦਰ ਲਗਾ ਲੈ। ਮੈਂ ਕਿਹਾ ਚਲੋ ਠੀਕ ਆ ਮਾਂ, ਜਿਵੇਂ ਤੁਸੀਂ ਕਹਿੰਦੇ ਹੋ। ਉਹਨਾਂ ਨੇ ਹੋ ਗਏ ਮੈਨੂੰ ਮਤਲਬ 4 ਸਾਲ, 4-5 ਸਾਲ ਹੋ ਗਏ ਜੀ। 4-5 ਸਾਲ ਤੋਂ ਹੀ ਮੈਨੂੰ ਮਤਲਬ Sikander Laddi ਦੇ ਨਾਂ ਨਾਲ ਹੀ ਮਤਲਬ ਘਰ ਦੇ ਵਿੱਚ ਵੀ ਤੇ ਪ੍ਰੋਗਰਾਮ ਤੇ ਮੈਂ ਜਾਣਾ ਸਿਕੰਦਰ ਦੇ ਨਾਂ ਨਾਲ ਹੀ ਜਾਣ ਰਹੇ ਨੇ।
ਲਾਡੀ ਨਾਲ ਹੀ ਜਾਣਦੇ ਹੈ ਨਾ।
ਹਾਂਜੀ, Sikander Laddi ਦੇ ਨਾਂ ਨਾਲ ਜਾਣ ਰਹੇ ਨੇ
ਤੇ ਕਿਸੇ ਹੋਰ ਗਾਇਕ ਨੂੰ ਵੀ ਤੁਸੀਂ ਉਹਨਾਂ ਦੇ ਗੀਤ ਗਾਏ ਕਿ ਸਿਰਫ ਸਰਦੂਲ ਸਿਕੰਦਰ ਉਹਨਾਂ ਦੇ ਗਾਏ ਗੀਤ?
ਜੀ। ਮੈਂ ਮਤਲਬ Singer ਤਾਂ ਜੀ ਕਾਫੀ, ਜੋ ਸੂਫੀ Singer ਹੋ ਗਏ ਜੀ, ਆਪਣੇ ਫਿਰੋਜ਼ ਖਾਨ ਜੀ ਹੋ ਗਏ, ਉਹਨਾਂ ਦਾ ਵੀ ਗਾਣਾ ਗਾਇਆ ਜੀ।
ਕੋਈ ਇੱਕ ਗੀਤ ਸੁਣ ਸਕਦੇ ਹਾਂ ਕਿਸੇ ਹੋਰ ਗਾਇਕ ਦਾ?
ਹਾਂਜੀ ਹਾਂਜੀ, ਜ਼ਰੂਰ ਜੀ। ਦਿਲ ਸਮਝੇ ਨਾ ਸਮਝਾਇਆ ਵੀ, ਉਹ ਭੁੱਲਦੇ ਨਹੀਂ ਭੁਲਾਇਆ ਵੀ। ਦਿਲ ਸਮਝੇ ਨਾ ਸਮਝਾਇਆ ਵੀ, ਉਹ ਭੁੱਲਦੇ ਨਹੀਂ ਭੁਲਾਇਆ ਵੀ। ਜੋ ਸਾਨੂੰ ਹੰਝੂਆਂ ਦੇ ਹੜ੍ਹ ਵਿੱਚ ਰੋੜ ਗਏ, ਹੋ ਵਸਦੇ ਰਹਿ ਜੋ ਦਿਲ ਸਾਡੇ ਨੂੰ ਤੋੜ ਗਏ। ਹਾਏ ਵਸਦੇ ਰਹਿ ਜੋ ਦਿਲ ਸਾਡੇ ਨੂੰ ਤੋੜ ਗਏ। ਹੋ ਰਹਿ ਗਿਆ ਵੱਲ ਸਹਾਰਾ ਹੌਂਕਿਆਂ ਹਵਾਂ ਦਾ, ਕੀ ਭਰਵਾਸਾ ਰੁਕ ਰੁਕ ਕੇ ਚੱਲਦਿਆਂ ਸਾਹਾਂ ਦਾ। ਰਹਿ ਗਿਆ ਵੱਲ ਸਹਾਰਾ ਹੌਂਕਿਆਂ ਹਵਾਂ ਦਾ, ਕੀ ਭਰਵਾਸਾ ਰੁਕ ਰੁਕ ਕੇ ਚੱਲਦਿਆਂ ਸਾਹਾਂ ਦਾ।
ਸੋ ਸਿਕੰਦਰ, ਗਾਉਂਦੇ ਤਾਂ ਤੁਸੀਂ ਆਬਵੀਅਸਲੀ ਬਹੁਤ ਸੋਹਣਾ ਹੋ, ਹੈ ਨਾ?
ਜੀ।
ਤੁਸੀਂ ਦੱਸਿਆ ਕਿ ਤੁਸੀਂ ਆਪਣੀ ਮਾਂ ਦਾ ਜਿਹੜਾ ਸੁਪਨਾ ਉਹ ਪੂਰਾ ਕਰ ਰਹੇ ਹੋ।
ਜੀ।
ਤੁਹਾਡੇ ਮਾਂ ਜਿਹੜਾ ਹੈ ਉਹ ਆਪਣਾ ਸੁਪਨਾ ਤੁਹਾਡੇ ਵਿੱਚ ਵੇਖਦੇ ਸੀ ਕਿ ਇਹ ਮੇਰਾ ਪੂਰਾ ਕਰੂਗਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਹੁਣ ਜਦੋਂ ਉਹ ਤਾਂ ਚਾਹੁੰਦੇ ਸੀ ਤੁਸੀਂ ਵੱਡੇ ਕਲਾਕਾਰ ਬਣੋ, ਹੈ ਨਾ, ਕਿ ਵੱਡੇ ਵੱਡੇ ਸ਼ੋਅ ਲੱਗਣ।
ਜੀ ਮੈਮ। ਜੀ ਮੈਮ।
ਤੇ ਜਦੋਂ ਇਹ ਦੇਖਦੇ ਹੋ ਕਿ ਮਾਂ ਦੀਆਂ ਅੱਖਾਂ ਵਿੱਚ ਵੀ ਉਹ ਮਾਯੂਸੀ ਹੈ, ਉਸ ਵੇਲੇ ਦੁੱਖ ਹੁੰਦਾ ਹੈ?
ਜੀ ਮੈਮ, ਦੁੱਖ ਤੇ ਬਹੁਤ ਜ਼ਿਆਦਾ ਹੁੰਦਾ ਜੀ, ਪਰ ਕੀ ਕਰੀਏ ਮੈਮ, ਮਜਬੂਰੀ ਹੀ ਇੱਦਾਂ ਦੀ ਬਣ ਗਈ। ਮੈਂ ਖੁਦ ਇਸ ਆਪਣੇ ਤੋਂ ਮੈਂ ਹੈਰਾਨ ਹਾਂ ਜੀ ਇਸ ਗੱਲ ਤੋਂ ਕਿ ਮਤਲਬ ਜੋ ਘਰ ਦੇ ਹਾਲਾਤ ਬਣ ਗਏ ਨੇ ਜੀ, ਗਰੀਬੀ ਵੀ ਅਸਲ ਮੈਂ ਕਹਿੰਦੇ ਨਹੀਂ ਹੁੰਦੇ ਜੀ, ਮਤਲਬ ਬੰਦੇ ਦਾ ਜੋ ਕੋਸ਼ਿਸ਼ ਕਰਦਾ ਰਹਿੰਦਾ ਵੀ ਮੈਂ ਸ਼ੋਜ਼ ਕਰਾਂ, ਪ੍ਰੋਗਰਾਮ ਕਰਾਂ, ਪਰ ਮੈਮ ਜਦੋਂ ਨਹੀਂ ਹੱਥ ਪੈਂਦਾ ਅੱਗੇ, ਫਿਰ ਜਦੋਂ ਮੈਮ ਉਦਾਸ ਹੁੰਦਾ ਮਨ, ਫਿਰ ਬੰਦੇ ਨੂੰ ਪਿੱਛੇ ਮੁੜਨਾ ਪੈਂਦਾ ਜੀ।
ਹੂੰ ਹੂੰ
ਅਤੇ ਘਰ ਦੀ ਜੋ ਮਤਲਬ ਹਾਲਾਤ ਨੇ ਜੀ ਮਾੜੇ, ਫਿਰ ਉਹ ਵੀ ਬੰਦੇ ਨੂੰ ਤੰਗ ਕਰਦੇ ਨੇ ਜੀ। ਇਸ ਕਰਕੇ ਜੋ ਮਾਂ ਦੀ ਅੱਖਾਂ 'ਚ ਅੱਥਰੂ ਤਾਂ ਜੀ ਬਹੁਤ ਬੁਰਾ ਲੱਗਦਾ, ਦੇਖਣ ਨੂੰ ਵੀ ਬਹੁਤ ਬੁਰਾ ਲੱਗਦਾ ਜੀ। ਪਰ ਕੋਸ਼ਿਸ਼ ਜਦੋਂ ਕਰਦੇ, ਜਦੋਂ ਨਹੀਂ ਨਾਕਾਮਯਾਬ ਹੋ ਜਾਂਦੇ ਮੈਂ, ਫਿਰ ਕੀ ਕਰੀਏ, ਦਿਲ ਤਾਂ ਦੁਖਦਾ ਬੜਾ
ਪਰ ਤੁਹਾਨੂੰ ਇੱਕ ਗੱਲ ਕਹੂੰਗੀ, ਕੋਸ਼ਿਸ਼ ਹਮੇਸ਼ਾ ਜਿਹੜੇ ਹਮੇਸ਼ਾ ਜਾਰੀ ਰੱਖਿਓ।
ਜੀ ਮੈਮ। ਕੋਸ਼ਿਸ਼ ਜਾਰੀ ਰਹੀ ਸਾਡੀ ਅਤੇ ਮੈਂ ਆਸ ਹੀ ਕਰਦਾ ਸਾਰੇ ਅੱਗੇ ਬਸ ਇੰਨੀ ਹੀ ਕਿ ਬਸ ਉਹ ਆਪਣੇ ਇਸ ਨਾਚੀਜ਼ ਦੇ ਭਰਾ ਨੂੰ, ਆਪਣੇ ਬੇਟੇ ਨੂੰ ਇਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹਿਣ, ਜਿਸ ਤਰ੍ਹਾਂ ਮੇਰੀ ਵੀਡੀਓ ਨੂੰ ਦਿੱਤਾ ਸਾਰਿਆਂ ਨੇ।
ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਲੋਕੀ ਤੁਹਾਡੀ ਆਵਾਜ਼ ਨੂੰ, ਹੁਣ ਤੱਕ ਤੇ ਇੱਕ ਵੀਡੀਓ ਚਲਾਈ ਸੀ, ਲੋਕੀ ਬਹੁਤ ਪਸੰਦ ਕਰ ਰਹੇ ਸੀ, ਜਦੋਂ ਹੁਣ ਇੰਟਰਵਿਊ ਦੇ ਵਿੱਚ ਤੁਹਾਡੀ ਆਵਾਜ਼ ਦੇ ਵਿੱਚ ਹੋਰ ਗੀਤ ਜਿਹੜੇ ਹੈ ਸਰਦੂਲ ਸਿਕੰਦਰ ਸਾਹਿਬ ਦੇ, ਹੈ ਨਾ, ਉਹਨਾਂ ਦੇ ਜਿਹੜੇ ਗੀਤ ਹੈ ਉਹ ਵੀ ਹੁਣ ਤੁਸੀਂ ਗਾਏ ਹੈ ਤੇ ਲੋਕੀ ਪਸੰਦ ਕਰਨ, ਇਹੀ ਉਮੀਦ ਕਰਦੇ ਹਾਂ ਕਿ ਬਹੁਤ ਉਮੀਦਾਂ ਹੈ ਤੁਹਾਨੂੰ ਇਸ ਇੰਟਰਵਿਊ ਦੇ ਨਾਲ ਵੀ, ਹੈ ਨਾ।
ਜੀ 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 ਮੈਮ। ਜੀ ਮੈਮ। ਜੀ ਜੀ ਮੈਮ, ਬਿਲਕੁਲ ਜੀ, ਮੈਨੂੰ ਬਹੁਤ ਜ਼ਿਆਦਾ ਉਮੀਦ ਹੈ।
ਸਾਨੂੰ ਵੀ ਇਹੀ ਹੈ ਕਿ ਬਸ ਲੋਕੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਪਹੁੰਚੇ ਔਰ ਤੁਹਾਨੂੰ ਲੋਕੀ ਜਿਹੜੀ ਤੁਹਾਡੀ ਆਵਾਜ਼ ਨੂੰ ਪਸੰਦ ਕਰ ਰਹੇ ਹੈ, ਤੁਹਾਨੂੰ ਐਪਰੀਸ਼ੀਏਟ ਕਰਨ, ਤੁਹਾਡਾ ਜੇ ਕੋਈ ਕਿਤੋਂ ਕੋਈ ਹੈਲਪ ਹੋ ਸਕਦੀ ਹੈ, ਤੁਹਾਨੂੰ ਕੰਮ ਮਿਲ ਸਕਦਾ, ਉਹ ਕੰਮ ਮਿਲੇ।
ਜੀ ਜੀ ਮੈਮ। ਜੀ ਮੈਮ।
ਸਾਡੀ ਇਹੀ ਕੋਸ਼ਿਸ਼ ਹੈ ਇਸ ਇੰਟਰਵਿਊ ਦੇ ਰਾਹੀਂ।
ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ ਕਰਦਾ ਮੈਂ ਚੈਨਲ ਦਾ ਬਹੁਤ ਜ਼ਿਆਦਾ, ਕਿਉਂਕਿ ਅਸਲ ਕ੍ਰੈਡਿਟ ਜੀ ਇਸ ਚੈਨਲ ਨੂੰ ਹੀ ਜਾਂਦਾ ਕਿ ਇੱਕ ਨਿਮਾਣੇ ਜਿਹੇ ਦੀ ਵੀਡੀਓ ਨੂੰ, ਕਿਉਂਕਿ ਲੱਖਾਂ ਦੁਨੀਆ ਵੀਡੀਓ ਬਣਾਉਂਦੀ ਹੈ ਜੀ, ਸਾਰੇ ਲੋਕ ਆਪਣੇ ਮਤਲਬ ਮੋਬਾਈਲ 'ਤੇ ਵੀਡੀਓ ਬਣਾਉਂਦੇ ਨੇ। ਅਤੇ ਬਸ ਮੈਂ ਸਕੂਲ ਦੇ ਵਿੱਚ ਸੀਗਾ ਇੱਥੇ, ਐਤਵਾਰ ਦਾ ਦਿਨ ਸੀ ਜੀ, ਉੱਥੇ ਮਤਲਬ ਸਕੂਲ ਦੇ ਵਿੱਚ ਮੈਨੇ ਵੀਡੀਓ ਬਣਾਈ ਜੀ ਆਪਣੀ, ਅਤੇ ਉਸ ਵੀਡੀਓ ਨੂੰ ਕਿਵੇਂ ਇਸ ਚੈਨਲ ਨੇ ਚੱਕਿਆ ਮੈਨੂੰ ਨਹੀਂ ਜੀ ਪਤਾ, ਪਰ ਅੱਜ ਜੋ ਵੀ ਲੋਕਾਂ ਦਾ ਪਿਆਰ ਮਿਲ ਰਿਹਾ, ਜੋ ਸਤਿਕਾਰ ਲੋਕਾਂ ਦਾ ਮਿਲ ਰਿਹਾ ਇਸ ਗਾਣੇ ਨੂੰ, ਉਹਦਾ ਸਾਰਾ ਕ੍ਰੈਡਿਟ ਜੀ ਇਸ ਚੈਨਲ ਨੂੰ ਜਾਂਦਾ ਜੀ, ਜਗਬਾਣੀ ਚੈਨਲ ਨੂੰ ਜਾਂਦਾ ਜੀ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ ਇਸ ਚੈਨਲ ਦਾ, ਮੈਂ ਬਹੁਤ ਰਿਣੀ ਜੀ, ਬਹੁਤ ਸ਼ੁਕਰੀਆ ਅਦਾ ਕਰਦਾ ਇਸ ਚੈਨਲ ਦਾ ਜੀ।
ਸਬੱਬ ਬਣਨਾ ਹੁੰਦਾ, ਮੈਨੂੰ ਲੱਗਦਾ ਤੁਹਾਡੀ ਵੀਡੀਓ ਸਾਡੇ ਤੱਕ ਪਹੁੰਚੀ, ਅਸੀਂ ਚਲਾਈ, ਸਾਡਾ ਫਰਜ਼ ਸੀਗਾ ਚਲਾਉਣਾ, ਜੇ ਕੋਈ ਵਧੀਆ ਆਵਾਜ਼ ਸਾਨੂੰ ਮਿਲੀ ਹੈ, ਬਾਕੀ ਲੋਕਾਂ ਦੇ ਹੱਥ ਹੈ, ਹੈ ਨਾ।
ਜੀ ਜੀ ਮੈਮ। ਜੀ ਮੈਮ। ਜੀ ma'am.
Thank you so much ਸਾਡੇ ਨਾਲ ਗੱਲਬਾਤ ਕਰਨ ਲਈ। ਉਮੀਦ ਕਰਦੇ ਹਾਂ ਕਿ ਆਉਣ ਵਾਲਾ ਸਾਲ 2024 ਤੁਹਾਡੇ ਲਈ ਵਧੀਆ ਹੋਵੇ, ਹੈ ਨਾ।
ਜੀ ਆਮੀਨ ਮੈਮ।
ਬਹੁਤ ਉਮੀਦਾਂ, ਬਹੁਤ ਸੁਪਨੇ ਹੈ ਤੁਹਾਡੇ, ਤੁਹਾਡੇ ਪਰਿਵਾਰ ਦੇ, ਉਹ ਪੂਰੇ ਹੋਣ, ਇਹੀ ਉਮੀਦ ਕਰਦੇ ਹਾਂ।
ਜੀ ਬਸ ਮੈਂ ਤੁਹਾਡੇ ਅੱਗੇ ਬਸ ਇਹੀ ਅਰਜ਼ ਕਰਦਾ ਅਤੇ ਜਿੰਨੀ ਵੀ ਆਡੀਅੰਸ ਮੈਨੂੰ ਲੋਕ ਮੇਰੇ ਭਰਾ ਜਿੰਨੇ ਵੀ ਜਿੱਥੇ ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਮੇਰੇ ਸੱਜਣ ਬੇਲੀ ਜੋ ਬੈਠੇ ਨੇ, ਬਸ ਉਹਨਾਂ ਅੱਗੇ ਇਹੀ ਬੇਨਤੀ ਕਰਦਾ ਜੀ ਮੈਂ ਕਿ ਬਸ ਸਾਰੇ ਇਸ ਨਾਚੀਜ਼ ਨੂੰ ਆਪਣਾ ਪਿਆਰ ਦੇਣ, ਇਸੇ ਤਰ੍ਹਾਂ ਮਤਲਬ ਮੈਂ ਗਾਉਂਦਾ ਰਹਾਂ ਜੀ ਅਤੇ ਔਰ ਸਾਰੇ ਆਪਣਾ ਪਿਆਰ ਦਿੰਦੇ ਰਹਿਣ ਜੀ। ਔਰ ਮੈਂ ਉਸਤਾਦ ਲੋਕ ਸਰਦੂਲ ਸਿਕੰਦਰ ਖਾਨ ਸਾਹਿਬ ਜੀ ਦੇ ਹੀ ਗਾਣੇ ਗਾਉਂਦਾ ਜੀ। ਔਰ ਸਭ ਤੋਂ ਵੱਡਾ ਮੈਂ ਥੈਂਕਸਫੁਲ ਇਹ ਕਰਦਾ ਸਾਰੇ ਸਰੋਤਿਆਂ ਦਾ ਕਿ ਉਹਨਾਂ ਨੇ ਇਸ ਨਾਚੀਜ਼ ਨੂੰ ਉਸਤਾਦ ਲੋਕ ਇੰਟਰਨੈਸ਼ਨਲ ਕਲਾਕਾਰ ਸਰਦੂਲ ਸਿਕੰਦਰ ਖਾਨ ਸਾਹਿਬ ਜੀ, ਉਹਨਾਂ ਦੇ ਚਰਨਾਂ ਦੇ ਵਿੱਚ ਮੈਨੂੰ ਉਹਨਾਂ ਦੇ ਕਦਮਾਂ ਦੇ ਵਿੱਚ ਥਾਂ ਦੇ ਦਿੱਤੀ। ਮੈਂ ਸਭ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ ਸਾਰਿਆਂ ਦਾ। ਇੰਨਾ ਕਹਿੰਦਾ ਜੀ, ਧੰਨਵਾਦ ਜੀ ਮੈਮ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਸੋ ਇਹ ਸਨ ਸਾਡੇ ਨਾਲ Sikander Laddi. ਜਦੋਂ ਸਿਕੰਦਰ ਵਰਗੇ ਕਲਾਕਾਰਾਂ ਨੂੰ ਵੇਖਦੇ ਹਾਂ, ਇਹਨਾਂ ਵਰਗੇ ਲੋਕਾਂ ਨੂੰ ਮਿਲਦੇ ਹਾਂ, ਤੇ ਇੱਕ ਇਹ ਵੀ ਉਮੀਦ ਜਾਗਦੀ ਹੈ ਕਿ ਲੋਕੀ ਚਾਹੇ ਜੋ ਵੀ ਜਿਸ ਹਾਲਾਤਾਂ ਦੇ ਵਿੱਚ ਵੀ ਹੋਣ, ਪਰ ਖੁਸ਼ ਰਹਿਣਾ ਇਹ ਸਿੱਖਦੇ ਨੇ, ਤੇ ਇਹਨਾਂ ਨੂੰ ਵੇਖ ਕੇ ਹੌਸਲਾ ਮਿਲਦਾ ਹੁੰਦਾ। ਅਸੀਂ ਬਹੁਤ ਨਿੱਕੀ ਨਿੱਕੀ ਗੱਲਾਂ ਤੇ ਪਰੇਸ਼ਾਨ ਹੋ ਜਾਂਦੇ ਹਾਂ ਕਿ ਸਾਡਾ ਆਹ ਕੰਮ ਨਹੀਂ ਹੋ ਰਿਹਾ, ਉਹ ਕੰਮ ਨਹੀਂ ਹੋ ਰਿਹਾ, ਪਰ ਤੁਸੀਂ ਸਿਕੰਦਰ ਉਹਨਾਂ ਦਾ ਹੌਸਲਾ ਵੇਖੋ, ਕਈ ਵਾਰ ਕੰਮ ਵੀ ਨਹੀਂ ਹੁੰਦਾ ਉਹਨਾਂ ਕੋਲ, ਪਰ ਫਿਰ ਵੀ ਉਹ ਇਹ ਉਮੀਦ ਰੱਖਦੇ ਨੇ ਕਿ ਕੱਲ੍ਹ ਦਾ ਦਿਨ ਨਵਾਂ ਚੜ੍ਹੇਗਾ ਤੇ ਸਾਡੀ ਜ਼ਿੰਦਗੀ ਦੇ ਵਿੱਚ ਵੀ ਇੱਕ ਨਵੀਂ ਉਮੀਦ ਜਾਗੇਗੀ।
ਹਾਂ
ਸੋ ਇਸੀ ਉਮੀਦ ਦੇ ਨਾਲ ਅਸੀਂ ਵੀ ਇੰਟਰਵਿਊ ਇੱਥੇ ਖਤਮ ਕਰਦੇ ਹਾਂ ਔਰ ਇਹੀ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਦਿਨ ਆਉਣ। ਇਹਨਾਂ ਦੀ ਮਾਂ ਦਾ ਸੁਪਨਾ ਹੈ ਕਿ ਉਹ ਗਾਉਂਦੇ ਸੀ, ਉਹ ਲਿਖਦੇ ਵੀ ਜਿਹੜੇ ਸੀਗੇ, ਉਹਨਾਂ ਦੀ ਇਹ ਉਮੀਦ ਸੀ ਕਿ ਜੋ ਮੈਂ ਨਹੀਂ ਕੰਮ ਕਰ ਸਕੀ ਉਹ ਮੇਰਾ ਪੁੱਤ ਕਰੇ, ਉਸ ਦੇ ਥਰੂ ਹੋਵੇ, ਪਰ ਉਹ ਹਜੇ ਕਿਸੇ ਕਾਰਨ ਕਰਕੇ ਨਹੀਂ ਹੋ ਪਾ ਰਿਹਾ। ਤੁਸੀਂ ਸਪੋਰਟ ਕਰੋਗੇ ਤਾਂ ਜ਼ਰੂਰ ਹੋਵੇਗਾ। ਅਗਲੀ ਵਾਰ ਕਿਸੇ ਹੋਰ ਕਲਾਕਾਰ ਦੇ ਕੋਲ ਉਸ ਦੀ ਕਹਾਣੀ ਜਿਹੜੀ ਤੁਹਾਨੂੰ ਸੁਣਾਉਣ ਜ਼ਰੂਰ ਪਹੁੰਚਾਂਗੇ, ਪਰ ਅੱਜ ਦੇ ਲਈ ਸਿਰਫ ਇੰਨਾ ਹੀ। ਅਗਲੀ ਵਾਰ ਮਿਲਦੇ ਹਾਂ, ਤਦ ਤੱਕ ਮੈਨੂੰ ਯਾਨੀ ਕਿ ਨੇਹਾ ਮਨਹਾਸ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।